ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਅੱਜ ਦਾ ਦਿਨ ਬੇਹੱਦ ਖਾਸ ਰਹਿਣ ਵਾਲਾ ਹੈ, ਚਾਰ ਜੂਨ ਹੈ। ਕੇਂਦਰੀ ਇਲੈਕਸ਼ਨ ਦੇ ਜਿਹੜੇ ਉਹ ਨਤੀਜੇ ਜਿਹੜੇ ਨੇ ਲੋਕ ਸਭਾ ਚੋਣਾਂ ਦੇ, ਉਹ ਅੱਜ ਐਲਾਨੇ ਜਾਣਗੇ। ਜਦੋਂ ਨੂੰ ਸਾਡੀ ਇਹ ਚਰਚਾ ਨਸ਼ਰ ਹੋਏਗੀ ਉਹਦੇ ਦੌਰਾਨ ਜਿਹੜਾ ਰੁਝਾਨ ਹੋਣੇ ਜਿਹੜੇ ਨੇ, ਮਤਲਬ ਕਿ ਗਿਣਤੀ ਸ਼ੁਰੂ ਹੋ ਜਾਣੀ ਹੈ, ਹੌਲੀ ਹੌਲੀ ਦਿਨ ਚੜ੍ਹਦੇ ਚੜ੍ਹਦੇ ਰੁਝਾਨ ਹੋਣੇ ਵੀ ਸ਼ੁਰੂ ਹੋ ਜਾਣਗੇ। ਇਸ ਸਭ ਦੇ ਵਿਚਾਲੇ ਪੰਜਾਬ 'ਚ ਕੀ ਚੱਲ ਰਿਹਾ ਉਹਦੀ ਵੀ ਗੱਲ ਕਰਾਂਗੇ, ਕੇਂਦਰ ਦੇ ਵਿੱਚ ਕਿਵੇਂ ਹਲਚਲ ਮਚੀ ਹੋਈ ਹੈ ਉਹਦੀ ਗੱਲ ਵੀ ਕਰਨੀ ਜ਼ਰੂਰੀ ਹੈ। ਪ੍ਰੋਫੈਸਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
Aam aadmi party ਦੇ ਵਿਧਾਇਕ ਰਹਿ ਚੁੱਕੇ ਕਹਿ ਸਕਦੇ ਹਾਂ, ਜਿਨ੍ਹਾਂ ਨੇ ਅਸਤੀਫਾ ਦੇ ਦਿੱਤਾ, ਸ਼ੀਤਲ ਅੰਗੁਰਾਲ, ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਗਿਆ। ਰੌਲਾ ਰੱਪਾ ਬੜਾ ਪੈ ਰਿਹਾ। ਪਹਿਲਾਂ ਤਾਂ ਕਹਿੰਦੇ ਉਹਨਾਂ ਨੇ ਸੋਸ਼ਲ ਮੀਡੀਆ ਤੋਂ ਮੋਦੀ ਕਾ ਪਰਿਵਾਰ ਹਟਾ ਲਿਆ ਸੀਗਾ, ਹੁਣ ਇਹ ਕਿਤੇ ਦੋ ਘਰਾਂ ਦੇ ਪ੍ਰਾਹੁਣੇ ਵਾਲੀ ਗੱਲ ਤਾਂ ਨਹੀਂ ਬਣ ਗਈ ਉਹਨਾਂ ਦੇ ਨਾਲ? ਜੇ ਹੁਣ ਉਪ ਚੋਣ ਹੁੰਦੀ ਹੈ ਤੇ ਫਿਰ ਕਿੱਧਰ ਨੂੰ ਜਾਂਦੀ ਹੈ, ਇਹ ਵੀ ਬੜਾ ਦਿਲਚਸਪ ਰਹਿਣਾ ਇਸ ਸੀਟ ਦੇ ਉੱਤੇ।
ਪ੍ਰਾਹੁਣਾ ਪ੍ਰਾਹੁਣਾ ਤੇ ਕਿਹੜੀ ਗੱਲ ਹੈ, ਧੱਕੇ ਖਾਣ ਦੀ ਕਈਆਂ ਦੀ ਕਿਸਮਤ 'ਚ ਲਿਖਿਆ ਹੋਇਆ। ਇਹ ਜ਼ਿਆਦਾ ਚਲਾਕ ਤੇ ਹੁਸ਼ਿਆਰ ਆਪਣੇ ਆਪ ਨੂੰ ਸਮਝਦੇ ਆ। ਜਿਹੜਾ ਜ਼ਿਆਦਾ ਚਲਾਕ ਹੁੰਦਾ ਉਹਨੂੰ, ਉਹਦੇ ਬਾਰੇ ਪੰਜਾਬ ਪੰਜਾਬ ਪੰਜਾਬੀ ਦੇ ਵਿੱਚ ਇਹ ਆ, ਕਾਂ ਬਹੁਤ ਸਿਆਣਾ ਹੁੰਦਾ। ਬਾਕੀ ਤੁਸੀਂ ਅੱਗੇ ਆਪੇ ਗੱਲ ਨੂੰ ਸਮਝ ਲਓ ਕਿ ਕੀ ਕਹਿੰਦੇ ਆ ਲੋਕ। ਇਹ ਕਾਂ ਵਰਗੀ ਸਿਆਣਪ ਜਿਹੜੀ ਆ ਇਹ ਠੀਕ ਨਹੀਂ ਹੈਗੀ। ਤੁਸੀਂ ਨਿੱਜੀ ਮਫਾਦਾਂ ਲਈ ਕੁਛ ਵੀ ਕਰੀ ਤੁਰੀ ਜਾਂਦੇ ਆ, ਪੋਲਿਟਿਕਸ ਦਾ ਤੇ ਘਾਣ ਕਰ ਦਿੱਤਾ। ਇਹੋ ਜਿਹੇ ਲੋਕ ਤੇ ਪੋਲਿਟਿਕਸ ਤੋਂ ਲੋਕਾਂ ਨੂੰ ਬਾਹਰ ਕਰ ਦੇਣੇ ਚਾਹੀਦੇ। ਤੁਸੀਂ ਇੱਕ ਚੰਗੀ ਭਲੀ ਪਾਰਟੀ 'ਚ ਲੋਕਾਂ ਨੇ ਤੁਹਾਨੂੰ ਹਿੰਮਤ ਦੇ ਨਾਲ ਜਿਤਾਇਆ, ਜਿਹੋ ਜਿਹੇ ਵੀ ਸੀਗੇ, ਤੁਹਾਡੇ ਤੇ ਪਰਦੇ ਵੀ ਪਾਏ, ਸਾਰਾ ਕੁਝ ਕੀਤਾ। ਇੱਕ ਹਵਾ ਸੀ, ਲੋਕ ਗੁੱਸਾ ਕੱਢਣਾ ਚਾਹੁੰਦੇ ਸੀ, ਤੁਸੀਂ ਜਿੱਤ ਗਏ। ਤੁਸੀਂ ਲੋਕਾਂ ਦੇ ਉਸ ਮੈਂਡੇਟ ਦਾ ਕਦਰ ਕਰਦੇ, ਇੱਜ਼ਤ ਕਰਦੇ ਕਿ ਚਲੋ ਠੀਕ ਆ, ਮੈਂ ਭਾਵੇਂ ਇਸ ਕਾਬਲ ਨਹੀਂ ਸੀਗਾ, ਪਰ ਤੁਸੀਂ ਮੈਨੂੰ ਐਮ ਐਲ ਏ ਬਣਾ ਦਿੱਤਾ, ਮੈਂ ਹੁਣ ਤੁਹਾਡੇ ਲਈ ਸੇਵਾ ਕਰੂੰਗਾ, ਪੁਰਾਣੀਆਂ ਗੱਲਾਂ ਮੇਰੀਆਂ ਬਖਸ਼ ਦਿਓ। ਇਹ ਟਿਕੇ ਨਹੀਂ, ਚੱਕੀ ਛਾਲ ਤੇ ਮਾਰ ਕੇ bjp ਚ ਘਰ ਵਾਪਸੀ ਤੇ ਫਲਾਨਾ ਤੇ ਉਹ ਹੋ ਗਿਆ ਤੇ ਆਹ ਹੋ ਗਿਆ। ਮੈਨੂੰ ਤੇ ਮੇਰਾ ਤੇ ਦਿਲ ਹੀ ਨਹੀਂ ਸੀ ਲੱਗ ਰਿਹਾ ਉੱਥੇ ਬਿਲਕੁਲ ਹੀ ਆ, ਅੱਜ ਮੈਨੂੰ ਸ਼ਾਂਤੀ ਮਿਲੀ ਆ, ਦਿਲੋਂ ਸ਼ਾਂਤੀ ਮਿਲੀ ਆ। ਇਹੋ ਜਿਹੀਆਂ ਗੱਲਾਂ ਉੱਧਰ ਜਾ ਕੇ। ਉਹ ਜਾਣ ਤੋਂ ਪਹਿਲਾਂ ਜਦੋਂ aam aadmi party ਦੇ ਵਿੱਚ ਸੀ ਤੇ ਇਸ ਗੱਲ ਦੀ ਚਰਚਾ ਕੀਤੀ ਕਿ ਦੇਖੋ ਜੀ ਸਾਨੂੰ ਚੱਕਣ ਨੂੰ ਫਿਰਦੀ bjp, ਸਾਨੂੰ ਆਪਰੇਸ਼ਨ ਲੋਟਸ ਕਰਨ ਨੂੰ ਫਿਰਦੇ ਆ, ਪੱਚੀ ਪੱਚੀ ਕਰੋੜ ਰੁਪਈਆ ਬੋਲੀ ਪਈ, ਆਪਣੀ ਬੋਲੀ ਆਪ ਹੀ ਵਧਾਈ ਜਾਣ, ਪੱਚੀ ਪੱਚੀ ਕਰੋੜ ਰੁਪਈਆ ਸਾਨੂੰ ਕਹਿ ਰਹੇ ਆ। ਬੜਾ ਇਹ ਬੰਦਾ ਸੀ ਜਿਨ੍ਹਾਂ ਨੇ ਸਭ ਤੋਂ ਵੱਧ ਇਸ ਗੱਲ ਦਾ ਸ਼ੋਰ ਪਾਇਆ ਕਿ ਆਮ ਆਦਮੀ ਦੇ ਵਿੱਚ ਸਾਨੂੰ ਕੰਮ ਕਰਨਾ ਕਰਨ ਨਹੀਂ ਦਿੱਤਾ ਜਾ ਰਿਹਾ ਤੇ ਜ਼ਬਰਦਸਤੀ ਸਰਕਾਰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਖਬਰਦਾਰ ਜੇ ਸਾਡੀ ਮੁੱਛ ਦੇ ਵਾਲ ਵੱਲ ਨੂੰ ਦੇਖਿਆ ਤੇ। ਇਸ ਕਿਸਮ ਦਾ ਇਹਨਾਂ ਨੇ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ। ਫੇਰ ਚਲੇ ਗਏ ਜੀ ਘਰ ਵਾਪਸੀ, ਜਾਣੀ ਭਕਵਾਂ ਹੋ ਗਿਆ, ਕਮਲ ਫੜ ਲਿਆ।
ਵਾਹ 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 ਵਾਹ। ਫਿਰ ਦੂਜੀ ਵੀਡੀਓ ਆ ਗਈ, ਉਹ ਜੀ ਪੁਰਾਣੀ ਗੱਲ ਸੀਗੀ, ਉਦੋਂ ਤੇ ਮੈਂ ਦੇਖੋ ਕਹਿੰਦਾ ਕਹਾਇਆ, ਚੱਕਿਆ ਚਕਾਇਆ, ਉਹ ਗੱਲਾਂ ਕੀਤੀਆਂ ਸੀਗੀਆਂ। ਅਸਲੀਅਤ ਇਹ ਆ ਕਿ ਇਹ ਇਹਨਾਂ ਦਾ ਡਰਾਮਾ ਸੀਗਾ aam aadmi party ਦਾ। ਦੋ ਤਿੰਨ ਜਗ੍ਹਾ ਤੋਂ ਤੇ ਕਾਲ ਆਈ ਸੀ, ਉਹਦੇ ਚ ਮੈਂ ਵੀ ਇੱਕ ਸੀ, ਆਪਣੇ ਆਪ ਨੂੰ ਬਚਾ ਲਿਆ। ਜਿਨ੍ਹਾਂ ਨੂੰ ਕਾਲਾਂ ਆਈਆਂ ਸੀ ਦਸ ਦਾ ਗਿਣਤੀ ਅਸੀਂ ਵੈਸੇ ਹੀ ਬਣਾ ਲਈ। ਵਿੱਚੇ ਚੀਮਾ ਸਾਹਿਬ ਨੇ ਕਿਹਾ ਵੀ ਬਾਹਰ ਨਹੀਂ ਗੱਲ ਕਰਨੀ। ਮੈਨੂੰ ਕਹਿੰਦਾ ਦਿਲ ਨੂੰ ਬੜਾ ਧੁੜਕੜੂ ਲੱਗਾ। ਬਹੁਤ ਸਾਰੇ ਬੰਦੇ ਕਹਿਣ ਕਿ ਅਸੀਂ ਝੂਠ ਨਹੀਂ ਬੋਲਣਾ, ਜਾਂ ਸਾਨੂੰ ਫੋਨ ਨਹੀਂ ਆਇਆ ਤੇ ਅਸੀਂ ਕਿਉਂ ਕਹੀਏ ਕਿ ਸਾਨੂੰ ਵੀ ਆਪਰੇਸ਼ਨ ਲੋਟਸ ਦਾ ਹਿੱਸਾ ਬਣਾਇਆ, bjp ਸਾਡੇ ਸਾਨੂੰ ਚੱਕ ਕੇ ਲਿਜਾਣਾ ਚਾਹੁੰਦੀ ਹੈ, ਜਿਵੇਂ ਇੱਲ ਚੂਜੇ ਨੂੰ ਚੁੱਕ ਕੇ ਲੈ ਜਾਂਦੀ ਹੈ, ਇਸ ਤਰ੍ਹਾਂ ਸਾਡੀ ਜਾਨ ਦੇ ਪਿੱਛੇ ਪਏ ਹੈ। ਇਹ ਪੀਸੀ ਵੀ ਹੋ ਗਈ, ਪ੍ਰੈਸ ਕਾਨਫਰੰਸ ਸੀ। ਚੀਮਾ ਸਾਹਿਬ ਨੇ ਐਫ ਆਈ ਆਰ ਜਾਂ ਹੋਰ ਜੋ ਕੁਝ ਜੋ ਵੀ ਲੀਗਲ ਕਾਰਵਾਈ ਸੀ ਪੁਲਿਸ ਕੋਲ ਕਰ ਦਿੱਤੀ। ਹੁਣ ਉਹਦੇ ਤੇ ਇਹਨਾਂ ਨੇ ਇੰਨਾ ਜ਼ਿਆਦਾ ਡਿਟੇਲ ਦਿੱਤੀ ਇਹ ਦੱਸਣ ਲਈ ਕਿ ਮੇਰੀ ਪਹਿਲੀ ਲੋਕ ਜਿਹੜੀ ਗੱਲ ਸੀ ਉਹਨੂੰ ਭੁੱਲ ਜਾਣ ਤੇ ਜਿਹੜੀ ਮੈਂ ਨਵੀਂ ਗੱਲ ਕਹਿ ਰਿਹਾ ਉਸ ਗੱਲ ਤੇ ਜ਼ਿਆਦਾ ਵਿਸ਼ਵਾਸ ਕਰਨ। ਇੰਨੇ ਵੱਜ ਕੇ ਇੰਨੇ ਮਿੰਟ ਤੇ ਮੈਂ ਬਾਹਰ ਪਹੁੰਚਿਆ, ਰਾਘਵ ਚੱਢੇ ਦੇ ਦਫ਼ਤਰ ਦੇ ਬਾਹਰ ਪਹੁੰਚਿਆ, ਤੁਸੀਂ ਉੱਥੇ ਮੇਰਾ ਆਹ ਫੋਨ ਆਇਆ, ਤੁਸੀਂ ਉੱਥੋਂ ਟਾਵਰ ਤੋਂ ਦੇਖ ਲਓ, ਮੇਰੀ ਗੱਡੀ ਨੂੰ ਦੇਖ ਲਓ, ਫਲਾਨਾ ਢਮਕਾਣਾ। ਬੜੀ ਲੋਕੀ ਬੜੇ ਕਨਫਿਊਜ਼ ਹੋਏ, ਕਹਿੰਦੇ ਕਿ ਪਹਿਲਾਂ ਵੀ ਠੀਕ ਲੱਗਦਾ ਸੀਗਾ, ਹੁਣ ਜ਼ਿਆਦਾ ਠੀਕ ਲੱਗਦਾ। ਵੀ ਇਹ ਗੱਲ ਇਹਦਾ ਮਤਲਬ ਦੋਹੀਂ ਪਾਸੇ ਕੋਈ ਨਾ ਕੋਈ ਹੈਗਾ। ਹੋ ਸਕਦਾ ਥੋੜਾ ਬਹੁਤ bjp ਨੇ ਜ਼ਰੂਰ ਕੀਤਾ ਹੋਵੇ, aam aadmi party ਨੇ ਉਹਦਾ ਗੱਲ ਦਾ ਗਲਿਆਣ ਬਣਾ ਕੇ ਰਾਜਨੀਤਿਕ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਤੱਕ ਤੇ ਗੱਲ ਖਤਮ ਹੋ ਗਈ। ਲੋਕਾਂ ਨੇ ਕਿਹਾ ਯਾਰ ਇਹਨਾਂ ਨੂੰ ਛੱਡੋ ਪਰਾਂ, ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ, ਚੱਕਵੇਂ ਚੁੱਲ੍ਹੇ ਹੈਗੇ ਆ, ਕਦੇ ਉੱਧਰ ਕਦੇ ਉੱਧਰ ਕਦੇ ਉੱਧਰ। ਹੁਣ ਤੇ ਸਿਰੇ ਹੀ ਲੱਗ ਗਈ ਨਾ ਕਹਾਣੀ। ਰਿਜ਼ਾਈਨ ਉਦੋਂ ਕੀਤਾ ਹੋਇਆ ਸੀ, ਕਰਨਾ ਹੀ ਪੈਣਾ ਸੀ ਜਦੋਂ ਦੂਜੀ ਪਾਰਟੀ ਵੱਲ ਜਾਓਗੇ। ਰਿਜ਼ਾਈਨ ਕੀਤਾ ਹੋਇਆ ਸੀ, ਅਗਲੇ ਰਿਜ਼ਾਈਨ ਰੱਖ ਕੇ ਬਹਿ ਗਏ। ਜਿਵੇਂ ਮੁਰਗੀ ਮੁਰਗੀ ਚ ਅੰਡਿਆਂ ਤੇ ਬਹਿ ਜਾਂਦੀ ਹੈ ਤੇ ਕਦੋਂ ਚੂਜ਼ਾ ਨਿਕਲੂ, ਉਹ ਤੇ ਪੂਰੇ ਟਾਈਮ ਤੇ ਹੀ ਨਿਕਲੂ। ਉਹ ਬਹਿ ਗਏ, ਉਹਨਾਂ ਨੇ ਕੁਛ ਨਹੀਂ ਮਤਲਬ ਕੀਤਾ, ਕੋਈ ਆਈ ਗਈ ਕੋਈ ਗੱਲ ਨਹੀਂ ਹੋਈ। ਅਚਾਨਕ ਹੁਣ ਜਦੋਂ ਇਹ ਹੋ ਗਿਆ ਕਿ ਦੇਖੋ ਜੀ ਮੇਰਾ ਤੇ ਉਹ ਵਾਪਸ ਕਰ ਦਿਓ, ਮੇਰੇ ਕੋਲ ਤੇ ਗਲਤੀ ਨਾਲ ਦਿੱਤਾ ਗਿਆ ਸੀ। ਕਹਿੰਦੇ ਉਹ ਉਹ ਕਹਿੰਦੇ ਆ ਜਾ, ਸ਼ੁਕਰ ਕਰੋਗੇ ਇਹਦੇ ਹੱਥ ਉਹ ਐਕਸੈਪਟੈਂਸ ਆਫ ਰੈਜ਼ਿਗਨੇਸ਼ਨ ਐਕਸੈਪਟੈਂਸ ਦੀ ਚਿੱਠੀ ਨਹੀਂ ਫੜਾਤੀ, ਫੜਾਉਣੀ ਤੇ ਚਾਹੀਦੀ ਸੀ। ਪਰ ਉਹਨਾਂ ਨੇ ਥੋੜੀ ਸ਼ਰਾਫਤ ਵਰਤੀ, ਉਹ ਕਹਿੰਦੇ ਜੀ ਹੁਣ ਆਪਾਂ ਕੀ ਕਰੀਏ, ਅਸੀਂ ਤੇ ਉਹ ਸਪੀਕਰ ਸਾਹਿਬ ਤੇ ਇੱਥੇ ਹੈ ਨਹੀਂਗੇ, ਪਰ ਆ ਚਿੱਠੀ ਤੁਹਾਡੀ ਜ਼ਰੂਰ ਇੱਕ ਕੱਢ ਗਏ ਆ। ਉਹ ਤੇ ਬੜੀ ਦੇਰ ਪਹਿਲਾਂ ਦੀ ਕੱਢ ਗਏ ਸੀ। ਉਹ ਤੁਹਾਨੂੰ ਪਤਾ ਦਫ਼ਤਰਾਂ ਦੇ ਵਿੱਚ ਬੈਕ ਡੇਟ 'ਚ ਚਿੱਠੀ ਜਾਂ ਕੁਝ ਵੀ ਜਾਂ ਉਦੋਂ ਹੀ ਕੀਤਾ ਹੋਵੇ, ਅਸੀਂ ਕਿਹੜੇ ਕੋਈ ਇੰਸਪੈਕਟਰ ਲੱਗੇ ਆ, ਨਾ ਅਸੀਂ ਕਿਸੇ ਕਿਸਮ ਦੇ ਫੋਰੈਂਸਿਕ ਸਾਇੰਸਿਸ ਦੇ ਬੰਦੇ ਨਹੀਂ ਹੈਗੇ। ਜੋ ਵੀ ਹੈ ਇਹਦੀ ਤੇ ਗਈ, ਉਧਰੋਂ ਵੀ ਗਿਆ ਤੇ ਇਧਰੋਂ ਵੀ ਗਿਆ। ਹੁਣ ਇਹੋ ਜਿਹਾ ਬੰਦਾ ਉਹੀ ਆ ਨਾ, ਘਰ ਨਾ ਘਰ ਦੇ ਰਹੇ ਨਾ ਕਾਟ ਦੇ ਰਹੇ।
ਬਾਕੀ ਗੱਲ ਤੁਸੀਂ ਬੁੱਝੋ ਮੇਰੀ ਬਾਤ, ਬਾਕੀ ਤੇ ਤੁਸੀਂ ਆਪ ਹੀ ਸਮਝ ਗਏ। ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਰਾਜਨੀਤੀ ਦੇ ਵਿੱਚ ਜਾਣੀ ਇਹੋ ਜਿਹਾ ਹੁੜਦੰਗ ਮਚਾਇਆ ਹੋਇਆ, ਰਾਜਨੀਤੀ ਦਾ ਇਹੋ ਜਿਹਾ ਮਜ਼ਾਕ ਬਣਾ ਕੇ ਰੱਖਤਾ, ਲੋਕਾਂ ਦੇ ਫਤਵੇ ਦਾ, ਲੋਕਾਂ ਦੀਆਂ ਦੁਸ਼ਵਾਰੀਆਂ ਦਾ, ਲੋਕਾਂ ਦੇ ਦੁੱਖ ਦਰਦਾਂ ਦਾ, ਜਿਹੜੇ ਉਮੀਦਾਂ ਲਾਈ ਬੈਠੇ ਆ, ਸ਼ਰੇਆਮ ਬੋਲੀ ਲਾਉਂਦੇ ਆ ਔਰ ਆਪਣੇ ਨਿੱਜੀ ਮਫਾਦ ਲਈ ਟਪੂਸਣੀਆਂ ਮਾਰਦੇ ਫਿਰਦੇ ਆ।
ਹੂੰ
ਇਹ ਇਹ ਬਿਲਕੁਲ ਹੀ ਰਾਜਨੀਤੀ ਚੋਂ ਇਹ ਲੋਕ ਬਾਹਰ ਕਰਨੇ ਚਾਹੀਦੇ ਆ। ਕਰਨਗੇ ਕੌਣ? ਲੀਡਰ ਨਹੀਂ ਕਰਨਗੇ। ਲੀਡਰਾਂ ਨੂੰ ਇਹੋ ਜਿਹੇ ਬੰਦੇ ਬੜੇ ਸੂਟ ਕਰਦੇ ਆ ਜਿਹੜੇ ਚੱਕਵੇਂ ਚੁੱਲ੍ਹੇ ਹੁੰਦੇ ਆ, ਕਿਉਂਕਿ ਪਾਣੀ ਦੇ ਪਾਣੀ ਤੇਰਾ ਰੰਗ ਕੈਸਾ, ਜਿਸਮੇ ਮਿਲਾ ਦੋ ਲੱਗੇ ਉਸੀ ਜੈਸਾ। ਇਹ ਤੇ ਜਿੱਥੇ ਜਾਂਦੇ ਉਹੋ ਜਿਹਾ ਰੰਗ ਫੜ ਲੈਂਦੇ ਆ, ਫੱਟ ਦੇਣੀ ਭਖਵੇਂ ਚ ਭਖਵਾਂ, ਕੇਸ ਬਸੰਤੀ ਚ ਬਸੰਤੀ, ਇੱਥੇ ਮਤਲਬ ਇਹ ਇਹ ਇਹਨਾਂ ਦੀ ਕਾਰੀਗਰੀ ਆ, ਇਹ ਇਹਨਾਂ ਦੀ ਤੁਸੀਂ ਕਲਾ ਸਮਝ ਲਓ। ਪਰ ਇਹ ਕਲਾਕਾਰੀ ਜਿਹੜੀ ਆ ਲੋਕਾਂ ਦੇ ਹਿੱਤ 'ਚ ਨਹੀਂ, ਨਾ ਲੋਕਾਂ ਦੀ ਜਿਸ ਕਿਸਮ ਦੀ ਅਸੀਂ ਡੈਮੋਕ੍ਰੇਸੀ ਆ ਜਾਂ ਲੋਕ ਜਿਸ ਉਮੀਦਾਂ ਨਾਲ ਇਹਨਾਂ ਨੂੰ ਲੀਡਰ ਬਣਾ ਕੇ ਭੇਜਦੇ ਆ, ਉਹਦੇ ਇਹ ਬਿਲਕੁਲ ਉਹਦੇ ਲਈ ਇਹ ਜ਼ਹਿਰ ਹੈ। ਇਸ ਲਈ ਮੈਨੂੰ ਲੱਗਦਾ ਕਿ ਇਹ ਸਾਨੂੰ ਤੇ ਅਫਸੋਸ ਨਹੀਂ, ਇੱਕ aam aadmi party ਨੇ ਵਧੀਆ ਕੰਮ ਕੀਤਾ ਕਿ ਇੱਕ ਬੰਦੇ ਨੂੰ ਜਿਹੜਾ ਚਲਾਕੀ ਮਾਰਨੀ ਚਾਹੁੰਦਾ ਸੀਗਾ, ਉਸ ਦੀ ਚਲਾਕੀ ਫੜ ਕੇ ਉਹਦੇ ਹੀ ਝੋਲੀ 'ਚ ਪਾ ਦਿੱਤੀ ਵੀ ਆਹ ਚੱਕ, ਅਸੀਂ ਤੇਰੀ ਵੇਲੇ ਸਿਰ ਫੜ ਲਈ ਆ ਤੇ ਆਹ ਤੈਨੂੰ ਇਨਾਮ ਦੀ ਚਿੱਠੀ ਦੇ ਦਿੰਦੇ ਹਾਂ। ਹੁਣ ਇਹ ਕਿੱਥੇ ਕੋਰਟ 'ਚ ਜਾਂਦੇ ਆ, ਕਿੱਥੇ ਕੀ ਰੌਲਾ ਪੈਂਦਾ, ਉਹ ਬਾਅਦ ਦੀਆਂ।
ਬਿਲਕੁਲ ਇਹੀ ਇਹੀ ਸਵਾਲ ਮੈਂ ਕਰਨ ਲੱਗਿਆ ਸੀਗਾ ਕਿ ਅੱਗੇ ਜਾ ਕੇ ਜੇ ਕੋਰਟ 'ਚ ਗਏ, ਕਹਿੰਦੇ ਸਰਕਾਰ ਨੇ ਚਿੱਠੀਆਂ ਕੱਢੀਆਂ ਕਿ ਪਹਿਲਾਂ ਤਿੰਨ ਨੂੰ ਆਓ ਜੀ, ਫਿਰ ਕਹਿੰਦੇ ਗਿਆਰਾਂ ਨੂੰ ਆਓ ਜੀ, ਤੇ ਜੇ ਇਹ ਕੋਈ ਰੌਲਾ ਉੱਥੇ ਜਾ ਕੇ ਪੈ ਗਿਆ ਤੇ ਇਹਨਾਂ ਦਾ ਅਸਤੀਫਾ ਜਿਹੜਾ ਉਹ ਵਾਪਸ ਲੈਣਾ ਪਿਆ ਇਹਨਾਂ ਨੂੰ, ਤੇ ਫਿਰ ਉਹ ਵੀ ਬੜੀ ਨਮੋਸ਼ੀ ਵਾਲੀ ਸਰਕਾਰ ਲਈ ਗੱਲ ਹੋਏਗੀ। ਪਰ ਇੱਕ ਗੱਲ ਹੈ ਕਿ ਆ ਜਿਹੜਾ ਦਲ ਬਦਲੂ ਵਾਲਾ ਚੱਕਰ ਹੈ ਨਾ, ਜਲੰਧਰ ਵਾਲਿਆਂ ਦੇ ਉੱਤੇ ਬਹੁਤ ਮਤਲਬ ਕਿ ਉਹਨਾਂ ਦੇ ਹੁਣ ਮੋਢਿਆਂ ਤੇ ਭਾਰ ਆ ਜਾਣਾ ਕਿ ਅੱਗੇ ਸੁਸ਼ੀਲ ਰਿੰਕੂ ਕਾਂਗਰਸ ਚੋਂ ਨਿਕਲੇ, ਆਪ 'ਚ ਗਏ, ਆਪ ਚੋਂ ਨਿਕਲੇ bjp 'ਚ ਗਏ, ਹੁਣ ਬੜੀਆਂ ਉਮੀਦਾਂ ਨੇ, ਜੇ ਜਿੱਤਦੇ ਜਾਂ ਨਹੀਂ ਜਿੱਤਦੇ ਫਿਰ ਕੀ ਸਿਆਸਤ ਹੋਏਗੀ। ਏਦਾਂ ਹੀ ਇਹਨਾਂ ਦੇ ਮਾਮਲੇ 'ਚ ਹੈ, ਜੇ ਮੰਨ ਲਓ ਕਿ ਇੱਥੇ ਫਿਰ ਵਾਪਸ ਆਉਂਦੇ ਨੇ ਜਾਂ ਕੋਈ ਦਲ ਬਦਲੀ ਕਰਕੇ ਆਉਂਦਾ ਤਾਂ ਉਹ ਸੀਟ ਬੜੀ ਦਿਲਚਸਪ ਹੋਏਗੀ ਜਦੋਂ ਉਹ ਤੇ ਉਪ ਚੋਣ ਹੋਏਗੀ ਕਿ ਕਿਹਨੂੰ ਲੋਕ ਚੁਣਦੇ ਨੇ। ਪਾਰਟੀਆਂ ਦੇ ਉੱਤੇ ਯਕੀਨ ਤਾਂ ਚਲੋ ਨਹੀਂ ਰਿਹਾ, ਜੇ ਹੁਣ ਆਪ ਵਾਲੇ ਵੀ ਕਿਸੇ ਨੂੰ ਲੈ ਆਣਗੇ ਤੇ ਲੋਕਾਂ ਨੇ ਕਹਿਣਾ ਵੀ ਉਹਦੀ ਕੀ ਗਰੰਟੀ ਹੈ ਕਿ ਤੁਹਾਡੇ ਟਿਕਿਆ ਰਹੂਗਾ। ਉਧਰ ਕਾਂਗਰਸ ਵਾਲਿਆਂ 'ਚ ਵੀ ਇਹੀ ਰੌਲਾ ਰਹਿੰਦਾ, ਅਕਾਲੀ ਦਲ 'ਚ ਵੀ ਇਹੀ ਰੌਲਾ ਰਹਿੰਦਾ, bjp ਦਾ ਤਾਂ ਵੇਖ ਹੀ ਲਿਆ ਹੁਣ ਬਣਿਆ ਕੀ। ਚਲੋ ਇਹ ਇਹ ਬੜੀ ਖਾਸ ਗੱਲ ਹੈ ਕਿ ਜਿਹੜਾ bjp 'ਚ ਜਾਂਦਾ ਹੈ ਪ੍ਰੋਫੈਸਰ, ਉਹਦੀਆਂ ਬੜਕਾਂ ਜਿਹੜੀਆਂ ਨੇ ਨਾ ਉਹ ਮਤਲਬ ਕਿ ਅਸਮਾਨ ਨੂੰ ਛੂੰਹਦੀਆਂ। ਉਹ ਪ੍ਰਧਾਨ ਮੰਤਰੀ ਸਾਹਿਬ ਵਾਲੀ ਪ੍ਰੈਕਟਿਸ ਐਨ ਪੂਰੀ ਕਿ ਉਹ ਕਿੱਦਾਂ ਬੋਲਦੇ ਨੇ, ਇਹ ਉਦੋਂ ਵੀ ਗਾਂਹ ਟੱਪ ਜਾਂਦੇ। ਰਵਨੀਤ ਬਿੱਟੂ ਹੋਰਾਂ ਦੇ ਬਿਆਨ ਬੜੀ ਚਰਚਾ 'ਚ ਨੇ, ਕਹਿੰਦੇ ਲੰਘ ਜਾਣ ਤੋਂ ਚਾਰ ਤਰੀਕ ਮੈਂ ਤਾਂ ਕਹਿੰਦੇ ਨਿੰਬੂ ਵਾਂਗੂ ਨਿਚੋੜ ਦਿਆਂਗਾ, ਦੋ ਹਜ਼ਾਰ ਸਤਾਈ 'ਚ ਤਾਂ ਕਹਿੰਦੇ ਸਰਕਾਰ ਹੀ ਸਾਡੀ ਬਣ ਜਾਣੀ ਹੈ। ਹਾਲਾਂਕਿ amit shah ਹੋਰਾਂ ਨੇ ਕਿਹਾ ਸੀਗਾ ਕਿ ਇਹ ਸਰਕਾਰ bhagwant mann ਸਾਹਿਬ ਦੀ ਆਪਣੇ ਭਾਰ ਨਾਲ ਹੀ ਡਿੱਗ ਪੈਣੀ ਹੈ ਜਾਂ ਜੋ ਜਿਵੇਂ ਵੀ ਉਹਨਾਂ ਨੇ ਸੰਬੋਧਨ ਕੀਤਾ, ਪਰ ਇਹਨਾਂ ਨੇ ਥੋੜ੍ਹਾ ਜਿਹਾ ਸਮਾਂ ਦੇ ਦਿੱਤਾ, ਇਹ ਜ਼ਰੂਰ ਦੱਸਤਾ ਕਿ ਸਰਕਾਰ ਸਾਡੀ ਬਣ ਰਹੀ ਹੈ।
ਦੇਖੋ ਇਹ ਨਾ ਜਿਹੜਾ ਹੀਰਾ ਕਾਂਗਰਸ ਵਿੱਚ ਇੰਨੀ ਦੇਰ ਬੈਠਾ ਸੀ, ਪਹਿਲਾਂ ਤੇ ਮੈਨੂੰ ਕਾਂਗਰਸ ਤੇ ਹੈਰਾਨੀ ਹੁੰਦੀ ਆ ਕਿ ਕਾਂਗਰਸ ਨੂੰ ਆਪਾ ਪੜਚੋਲ ਕਰਨੀ ਚਾਹੀਦੀ ਆ ਕਿ ਇਹੋ ਜਿਹੇ ਜ਼ਹਿਰੀਲੇ ਮਾਈਂਡ ਸੈੱਟ ਦੇ ਬੰਦੇ, ਜਿਹੜੇ ਸੁਪਰ ਆਰ ਐਸ ਐਸ ਦੇ ਬੰਦੇ ਹੈਗੇ ਆ, ਜਿਹੜੇ ਦੇਸ਼ ਦੇ ਵਿੱਚ ਧਰਮ ਦੇ ਨਾਂ ਤੇ ਅੱਗਾਂ ਲਾਉਣ ਵਾਲੇ ਆ, ਉਹ ਬੰਦੇ ਸਿੱਖ ਸਰੂਪ ਬਣਾ ਕੇ ਤੁਹਾਡੇ ਵਿੱਚ ਬੈਠੇ ਹੋਏ ਆ। ਕੀ ਸਿੱਖੀ ਇੱਕ ਦੂਜੇ ਨਾਲ ਲੜਨ ਵਾਲੀਆਂ ਗੱਲਾਂ, ਚੋਣਾਂ ਦੇ ਦੌਰਾਨ ਉਹੋ ਜਿਹੀਆਂ ਸਟੇਟਮੈਂਟਾਂ ਦੇਣੀਆਂ, ਉਹ ਕਦੀ ਬੈਂਸ ਦੇ ਨਾਂ ਦੇ ਉੱਤੇ ਸੀਤਾ ਦਾ ਤੇ ਰਾਮ ਦਾ ਕੋਈ ਗੱਲ ਪਾ ਕੇ, ਫਿਰ ਕੋਈ ਮੰਦਰ ਦੀ ਗੱਲ ਪਾ ਕੇ, ਕੋਈ ਸਾਰੇ ਲੋਕਾਂ ਦੇ ਆਪਣੇ ਆਪਣੇ ਬੜੇ ਪਵਿੱਤਰ ਧਰਮ ਆ, ਲੋਕਾਂ ਦੇ ਉਹ ਆਪਣੀ ਆਪਣੀ ਆਸਥਾ ਹੈਗੀ ਆ। ਜੇ ਕੋਈ ਇੱਕ ਬੰਦਾ ਗਲਤੀ ਕਰਦਾ ਤੇ ਤੁਸੀਂ ਉਸ ਨੂੰ ਵਧਾ ਚੜਾ ਕੇ ਲੋਕਾਂ 'ਚ ਫੈਲਾ ਕੇ ਤੁਸੀਂ ਉਹਦਾ ਰਾਜਨੀਤਿਕ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ, ਤੁਸੀਂ ਤੇ ਲਾਂਬੂ ਲਾਉਣ ਨੂੰ ਫਿਰਦੇ ਆ। ਇਹ ਬਿਲਕੁਲ ਤੇ ਬਿਲਕੁਲ ਬਹੁਤ ਹੀ ਫਿੱਟ ਕੇਸ ਆ bjp ਲਈ। ਮੈਨੂੰ ਮੇਰਾ ਸਵਾਲ ਇਹ ਨਹੀਂ ਹੈ ਕਿ ਉਹ ਇੰਜ ਕਿਉਂ ਬੋਲਦਾ, ਉਹ ਸੀਗਾ ਹੀ ਇਹੋ ਜਿਹਾ, ਉਹਦਾ ਮਾਈਂਡ ਸੈਟ ਹੀ ਇਹੋ ਜਿਹਾ ਸੀ। ਇਹ ਓਵਰਨਾਈਟ ਨਹੀਂ ਇੰਨਾ ਕੁਝ ਮੂੰਹ 'ਚ ਆ ਜਾਂਦਾ। ਤੁਹਾਨੂੰ ਕਿਸੇ ਪਾਰਟੀ 'ਚ ਭੇਜ ਦੇਣਗੇ, ਤੁਸੀਂ ਰਾਤੋਂ ਰਾਤੀ ਬਦਲ ਜਾਓਗੇ? ਨਹੀਂ ਬਦਲਦਾ ਹੈ ਬੰਦਾ ਜੇ ਕਮਿਟਡ ਆ। ਜੇ ਚੋਰ ਆ ਤੇ ਜੋ ਮਰਜ਼ੀ ਕਰੀ ਚੱਲੋ, ਜਿਹੋ ਜਿਹੀ ਮਰਜ਼ੀ ਬਾਂਗ ਦਵਾ ਲਓ ਉਹਦੇ ਕੋਲੋਂ, ਫਿਰ ਉਹ ਗੱਲ ਹੋ ਰਿਹਾ, ਕਿਉਂਕਿ ਉਹਨੇ ਤੇ ਆਪਣੀ ਚੋਰੀ ਕਰਨੀ ਆ। ਉਹ ਉਹਨੂੰ ਉਹਦੀ ਉਹਦਾ ਟੋਕਨ ਦੇ ਦਿਓ ਕਿ ਤੂੰ ਤੈਨੂੰ ਖੋਲਿਆ, ਬਾਕੀ ਉਹਦੇ ਕੋਲ ਗੱਲਾਂ ਜਿਹੋ ਜਿਹੀਆਂ ਮਰਜ਼ੀ ਕਰਾ। ਇਹ ਬੰਦੇ ਜਿਹੜੇ ਇਹੋ ਜਿਹੇ, ਜਿਸ ਢੰਗ ਨਾਲ ਉਹਨੇ ਕੈਂਪੇਨ ਦੇ ਦੌਰਾਨ ਗੱਲ ਕੀਤੀ, ਜਿਵੇਂ ਯੋਗੀ ਅਦਿੱਤਿਆਨਾਥ ਸਾਰੇ ਹੀ ਜਾਣਦੇ ਆ, ਉਹਨੂੰ ਕਹਿੰਦਾ ਜੀ ਬੁਲਡੋਜ਼ਰ ਬਾਬਾ, ਉਹ ਕਹਿੰਦਾ ਜੀ ਇਹਨੂੰ ਆ ਕੇ ਮੈਂ ਚਾਬੀਆਂ ਫੜਾ ਦੇਣੀਆਂ, ਟਰਾਂਸਫਰ ਕਰ ਦੇਣੀਆਂ, ਜਿੱਤਿਆ ਤੇ ਪਿਆ ਜਾਂ ਇਹ ਇਹਨੂੰ ਬੁਲਡੋਜ਼ਰ ਵੀ ਇੱਕ ਉੱਥੋਂ ਲੈ ਦੇਣਾ ਫਿਰ ਤਾਂ ਕਿ ਚੱਕੀ ਚੱਲੇ ਕੰਮ ਨੂੰ। ਮੁਸਲਮਾਨਾਂ ਦੇ ਨਾਂ ਲਏ, ਉਹ ਰਾਜਾ ਵੜਿੰਗ ਮੁਸਲਮਾਨਾਂ ਕੋਲ ਜਾਂਦਾ ਤੇ ਜਾਵੇ। ਯਾਰ ਇਹ ਹਿੰਦੂ ਮੁਸਲਮਾਨ ਆ, ਉਹ ਸਿਟੀਜ਼ਨ ਨਹੀਂ ਹੈਗੇ? ਕਿਉਂ ਇਹੋ ਜਿਹੀਆਂ ਗੱਲਾਂ ਕਰਦੇ? ਮੰਦਰ ਦੀ ਗੱਲ ਕਰਦੇ ਤੁਸੀਂ। ਸਾਰੀ ਉਹ ਭਾਸ਼ਾ ਜਿਹੜੇ ਆਰ ਐਸ ਐਸ ਦੇ ਬਹੁਤ ਜ਼ਹਿਰੀਲੇ ਕੋਈ ਬੰਦੇ ਜਾਂ bjp ਦੇ ਵਿੱਚ ਬਹੁਤ ਜ਼ਹਿਰੀਲੇ ਬੰਦੇ ਇਹੋ ਜਿਹੀਆਂ ਗੱਲਾਂ ਨਫ਼ਰਤ ਤੇ ਜ਼ਹਿਰ ਭਰ ਕੇ ਸਮਾਜ ਦੇ ਵਿੱਚ ਇੱਕ ਤੇ ਆਪਸ ਵਿੱਚ ਲੋਕਾਂ ਨੂੰ ਜਾਣੀ ਸੁਖੀ ਦੀ ਸੁੱਖ ਦੀ ਨੀਂਦ ਨਹੀਂ ਜੀਣ ਦੇਣੀ, ਉਸ ਕਿਸਮ ਦਾ ਮਾਹੌਲ ਪੈਦਾ ਕਰਦੇ ਆ। ਔਰ ਇਹ ਇੱਕ ਚਰਚਾ ਪੰਜਾਬ ਦੇ ਅੰਦਰ ਚੱਲੀ ਹੈ ਸੁਖਵਿੰਦਰ ਕਿ ਐਤਕੀ ਪਹਿਲੀ ਵਾਰੀ ਪੋਲਰਾਈਜੇਸ਼ਨ ਪੰਜਾਬ 'ਚ ਹੋਈ ਹੈ। ਉਹ ਜਗ੍ਹਾ ਜਗ੍ਹਾ ਈਵਨ ਇੰਟੀਰੀਅਰ 'ਚ ਵੀ ਕਈਆਂ ਲੋਕਾਂ ਨੇ ਕਿਹਾ, ਜਿਹੜੇ ਪੰਜਾਬੀ ਹਿੰਦੂ ਇੰਟੀਰੀਅਰ 'ਚ ਆ, ਜਾਣੀ ਰੂਰਲ ਏਰੀਏ 'ਚ ਆ, ਉਹਨਾਂ ਨੇ ਵੀ ਇਸ ਗੱਲ ਨੂੰ ਭਈ ਐਤਕੀ ਤੇ ਮੋਦੀ ਨੂੰ ਹੈਗੇ ਅਸੀਂ ਨਾਲ ਹੀ ਆ, ਫਲਾਨੀ ਪਾਰਟੀ ਦੇ ਨਾਲ ਹੀ ਆ, ਪਰ ਐਤਕੀ ਤੇ ਮੋਦੀ ਨੂੰ। ਮਤਲਬ ਉਹ ਜਿਹੜਾ ਜਾਦੂ ਸੀਗਾ ਸਾਰਾ ਕਿ ਜ਼ਹਿਰ ਦਾ ਜਾਂ ਪੋਲਰਾਈਜੇਸ਼ਨ ਦਾ, ਧਰੁਵੀਕਰਨ ਦਾ, ਉਹਨੇ ਇੱਕ ਹੱਦ ਤੱਕ ਪੰਜਾਬ ਦੀਆਂ ਵੋਟਾਂ ਤੇ ਅਸਰ ਪਾਇਆ।
ਜੇ ਇਸ ਕਿਸਮ ਦੀ ਭਾਸ਼ਾ ਬਿੱਟੂ, ਰਵਨੀਤ ਬਿੱਟੂ ਬੋਲ ਰਹੇ ਆ, ਮੈਨੂੰ ਇਹ ਲੱਗਦਾ ਕਿ ਪੰਜਾਬ ਲਈ ਬਹੁਤ ਖਤਰਨਾਕ ਭਾਸ਼ਾ ਤੇ ਖਤਰਨਾਕ ਪੋਲਿਟਿਕਸ ਹੈਗੀ ਹੈ। ਮੈਨੂੰ ਲੱਗਦਾ ਕਿ ਇਹਨਾਂ ਨੂੰ ਹਲੀਮੀ ਹੋਣੀ ਚਾਹੀਦੀ ਸੀ। ਸਾਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਨਾਂ ਦੇ ਦਾਦਾ ਜੀ, ਦੇਖੋ ਉਹ ਜੋ ਵੀ ਹੈ ਬੜੀ ਮਾੜੀ ਗੱਲ ਹੈ, ਚੁਣੇ ਹੋਏ ਚੀਫ ਮਿਨਿਸਟਰ ਸੀ, ਪਰ ਆਪਾਂ ਉਹਦੇ ਚ ਸਿੱਖਿਆ ਕੀ? ਜੇ ਆਪਾਂ ਫੇਰ ਉਹੋ ਜਿਹੀਆਂ ਹੀ ਭਾਸ਼ਾਵਾਂ, ਫੇਰ ਉਹੋ ਹੀ ਗੱਲਾਂ, ਫੇਰ ਬਾਰ-ਬਾਰ ਲੋਕਾਂ ਦੇ ਵਿੱਚ ਉਹੋ ਜਿਹਾ ਮਾਹੌਲ ਪੈਦਾ ਕਰਨਾ ਕਿ ਲੋਕ ਆ ਕੇ ਤੁਸੀਂ ਉਹਨਾਂ ਨੂੰ ਉਕਸਾਓ, ਉਹ ਤੁਹਾਨੂੰ ਕੁਝ ਬੋਲਣ, ਤੁਸੀਂ ਫਿਰ ਅੱਗਿਓਂ ਬੋਲੋ ਤੇ ਕੰਮ ਸ਼ੁਰੂ ਹੋ ਗਿਆ, ਫਿਰ ਕੀ ਰਹਿੰਦਾ ਕਿ ਪਿੱਛੇ ਕੀ ਰਹਿੰਦਾ। ਇਸ ਲਈ ਇਹ bjp ਨੂੰ ਵੀ ਸੋਚਣਾ ਚਾਹੀਦਾ ਕਿ ਬਾਰਡਰ ਦੀ ਸਟੇਟ ਆ, ਇਹੋ ਜਿਹੇ ਬੰਦਿਆਂ ਨੂੰ ਲਗਾਮ ਪਾਉਣ। ਇਹ ਬਹੁਤ ਪੰਜਾਬ ਲਈ ਤੇ ਘਾਤਕ ਹੈ ਹੀ ਹੈ, ਪੰਜਾਬ ਦੀ ਸ਼ਾਂਤੀ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ ਦੇ ਲੋਕਾਂ ਲਈ ਤੇ ਘਾਤਕ ਹੈ ਹੀ ਹੈ। ਇਹ ਸੋਚ ਤੇ ਇਹ ਜੋ ਉਹਨਾਂ ਦੀ ਬੋਲਬਾਣੀ ਹੈਗੀ, ਬੂਟਾ ਉਹ bjp ਦਾ ਵੀ ਨਹੀਂ ਲੱਗਣ ਦੇਣਗੇ, ਕਿਉਂਕਿ ਇੱਥੇ ਉਹ ਕੁਝ ਲਾਂਬੂ ਲੱਗਣ ਵਾਲੀ ਗੱਲ ਸੌਖੀ ਨਹੀਂ ਹੈ। ਇਸ ਲਈ ਉਹ ਜੇ ਉਹਨੂੰ ਉਸ ਲਿਮਿਟ 'ਚ ਰੱਖਣਗੇ bjp ਵਾਲੇ ਕਿ ਜੋ ਪੰਜਾਬ ਜਿੰਨਾ ਕੁ ਬਰਦਾਸ਼ਤ ਕਰ ਸਕਦਾ ਇਹੋ ਜਿਹੀਆਂ ਗੱਲਾਂ ਉੱਥੇ ਰੱਖਣ। ਜਦੋਂ ਮੈਂ ਇੱਕ ਟੀਵੀ ਦੇ ਉੱਤੇ ਬਲਡੋਜ਼ਰ ਵਾਲੀ ਗੱਲ ਛੇੜੀ ਤੇ ਜਿਹੜਾ bjp ਦਾ ਬੰਦਾ ਸੀ ਉਹ ਭੜਕ ਗਿਆ, ਉਹਨੇ ਆਪਣੇ ਇੱਕ ਘੰਟੇ ਚੋਂ ਅੱਧਾ ਘੰਟਾ ਇਸੇ ਤੇ ਹੀ ਖਾ ਗਿਆ ਐਕਸਪਲੇਨ ਕਰ ਲਈ। ਪਤਾ ਸੀ ਵੀ ਇਹ ਗੱਲ ਗਲਤ ਆ, ਪਤਾ ਸੀ ਕਿ ਪੰਜਾਬੀ ਇਸ ਗੱਲ ਨੂੰ ਮਹਿਸੂਸ ਕਰਦੇ ਆ, ਉਹ ਬਲਡੋਜ਼ਰ ਨੂੰ ਕਦੀ ਕਦੀ ਕਿਸੇ ਦੇ ਗਰੀਬ ਤੇ ਜਾਂ ਕਿਸੇ ਦੇ ਵੀ ਉਸ ਤੇ ਧੱਕੇਸ਼ਾਹੀ ਦੇ ਵਿਰੁੱਧ, ਉਹ ਤੇ ਉਹਨਾਂ ਦੀ ਜਿੰਦ ਜਾਨ ਆ ਇਸ ਗੱਲ ਤੇ ਕਿ ਅਸੀਂ ਬੇਇਨਸਾਫੀ ਨਹੀਂ ਕਿਸੇ ਨਾਲ ਹੋਣ ਦੇਣੀ। ਕਿਸੇ ਨੂੰ ਕੋਈ ਕੋਰਟ ਵੱਲੋਂ ਆਰਡਰ ਹੋ ਗਿਆ ਕਿ ਬਲਡੋਜ਼ ਕਰ ਦਿਓ ਜਾਂ ਘਰ ਢਾਹ ਦਿਓ, ਉਹ ਗੱਲ ਅਲੱਗ ਆ, ਉਹ ਗੱਲ ਕੋਈ ਵੀ ਵਿਰੋਧਤਾ ਨਹੀਂ ਕਰਦਾ। ਪਰ ਜਿਵੇਂ ਜਿਵੇਂ ਤੁਸੀਂ ਇੱਥੇ ਝੁੱਗੀਆਂ ਝੌਂਪੜੀਆਂ ਚੁੱਕਦੇ ਆ ਨੋਟਿਸ ਦੇ ਕੇ, ਸਾਡੇ ਪੰਜਾਬੀ ਤੇ ਉਹਨਾਂ ਦੇ ਅੱਗੇ ਬਲਡੋਜ਼ਰਾਂ ਦੇ ਪੈ ਜਾਂਦੇ ਆ। ਇਹ ਗੱਲਾਂ ਜਿਹੜੀਆਂ ਨਾ ਪੰਜਾਬ ਦੇ ਅੰਦਰ ਆ ਕੇ ਇਹੋ ਜਿਹੀ ਭਾਸ਼ਾ ਯੋਗੀ ਆਦਿੱਤਿਆਨਾਥ ਵੱਲੋਂ ਤੇ ਉਹਦੇ ਜਿਹੜੇ ਆ ਨਵੇਂ ਨਵੇਂ ਚੇਲੇ ਪੈਦਾ ਹੋਏ ਆ ਕਿ ਮੇਰੇ 'ਚ ਉਹ ਆਤਮਾ ਆ ਗਈ ਆ ਜਾਂ ਮੈਂ ਉਹਦਾ ਹੀ ਸਕਾ ਹੋ ਗਿਆ ਰਾਤੋਂ ਰਾਤ ਹੀ, ਇਹ ਪਹਿਲਾਂ ਹੀ ਉਹਨਾਂ ਦੇ ਸਕੇ ਸੀਗੇ, ਵਿੱਚ ਬੈਠੇ ਸੀ। ਉਹ ਤੇ ਕਿਹਾ ਹੀ ਉਹਨੇ ਕਿ ਮੈਂ ਪੰਜ ਸਾਲਾਂ ਦਾ ਇਨ ਟੱਚ ਸੀਗਾ ਹੋਮ ਮਿਨਿਸਟਰ ਦੇ ਨਾਲ, ਇਹ ਅੱਖਾਂ ਬੰਦ ਕਰਕੇ ਬੈਠੇ ਹੋਏ ਸੀ, ਇਹ ਕੀ ਕਰ ਰਹੇ ਸੀ? ਇਸ ਲਈ ਮੈਨੂੰ ਬਹੁਤ ਹੀ ਦੁੱਖ ਇਸ ਗੱਲ ਦੀ ਕਾਂਗਰਸ ਤੇ ਹੈਗੀ ਆ। ਮੇਰਾ ਮਤਲਬ ਸਵਾਲ ਉਹਨਾਂ ਤੋਂ ਆ ਕਿ ਹੋਰ ਕਿੰਨੇ ਕੁ ਇਹੋ ਜਿਹੇ ਤੁਸੀਂ ਅੰਦਰ ਸਪੋਲੀਏ ਜਿਹੜੇ ਕਿ ਇੰਨੀ ਜ਼ਹਿਰ ਭਰ ਸਕਦੇ ਆ ਹੈਗੇ ਆ, ਉਹਨਾਂ ਦੀ ਛਾਣਬੀਣ ਕਰਨੀ ਚਾਹੀਦੀ ਹੈ। ਜੇ ਤੁਸੀਂ ਦੇਸ਼ ਦੇ ਵਿੱਚ ਇੱਕ ਧਰਮ ਨਿਰਪੱਖ ਜਾਂ ਤੁਸੀਂ ਇੰਜ ਕਹਿ ਲਓ ਕਿ ਸਰਵ ਧਰਮ ਪਿਆਰ ਵਾਲੀ ਰਾਜਨੀਤੀ ਜਿਹੜੀ ਆ ਉਹ ਅੱਗੇ ਵਧਾਉਣੀ ਚਾਹੁੰਦੇ।
aam aadmi party ਦੇ ਸੁਪਰੀਮੋ kejriwal ਸਾਹਿਬ ਤਾਂ ਜੇਲ੍ਹ ਚਲੇ ਗਏ ਨੇ। bhagwant mann ਸਾਹਿਬ ਨੇ ਜਿਹੜਾ ਵਾਅਦਾ ਕੀਤਾ ਸੀਗਾ, ਚਾਰ ਜੂਨ ਆ ਗਈ ਹੁਣ, ਇਹਨਾਂ ਨੇ ਕਿਹਾ ਸੀਗਾ ਕਿ ਚਾਰ ਜੂਨ ਤੋਂ ਬਾਅਦ ਅਸੀਂ ਪੰਜਾਬ ਵਿੱਚ ਨਸ਼ਿਆਂ ਦੇ ਮੁੱਦੇ ਤੇ ਕੰਮ ਕਰਾਂਗੇ ਜਾਂ ਹੋਰ ਬਾਕੀ ਜਿੰਨੇ ਮੁੱਦੇ ਰਹਿੰਦੇ ਨੇ ਉਹਨਾਂ ਤੇ ਕੰਮ ਕਰਾਂਗੇ। ਇਹ ਬੜਾ ਦਿਲਚਸਪ ਸ਼ਬਦ ਹੁੰਦਾ ਨਾ ਕਿ ਅਸੀਂ ਗਰੰਟੀ ਦੇ ਦਿਆਂਗੇ, ਅਸੀਂ ਕੰਮ ਕਰਾਂਗੇ, ਅਸੀਂ ਕਾਲਰ ਤੋਂ ਫੜ ਕੇ ਅੰਦਰ ਤੁੰਨ ਦਿਆਂਗੇ। ਲੋਕ ਸ਼ਬਦਾਂ ਤੇ ਬਹੁਤ ਘੱਟ ਧਿਆਨ ਦਿੰਦੇ ਨੇ, ਪਰ ਉਹ ਜਦੋਂ ਮਤਲਬ ਸਮੇਂ ਦੇ ਨਾਲ ਨਾਲ ਹਕੀਕਤ ਸਾਹਮਣੇ ਆਉਂਦੀ ਹੈ ਨਾ ਕਿ ਘਰ ਘਰ ਰੁਜ਼ਗਾਰ, ਘਰ ਘਰ ਨੌਕਰੀ ਦਿਆਂਗੇ, ਲੋਕਾਂ ਨੂੰ ਲੱਗਾ ਸਰਕਾਰੀ ਨੌਕਰੀ ਦੇ ਦਿਆਂਗੇ, ਉਹ ਰੁਜ਼ਗਾਰ ਮੇਲਿਆਂ 'ਚ ਵਾੜਤੇ ਵਿਚਾਰੇ ਜਿਹੜੇ ਅਸੀਂ ਵੀ ਆਪਣੇ ਜਦੋਂ ਕਾਲਜ ਲਾਈਫ ਸੀਗੀ ਉਦੋਂ ਵਹਿੰਦੇ ਰਹੇ, ਕੌਣ ਪੁੱਛਦਾ ਰੁਜ਼ਗਾਰ ਮੇਲਿਆਂ ਨੂੰ। ਤੇ ਚਲੋ ਖੈਰ, ਹੁਣ ਗੱਲ ਉੱਥੇ ਹੀ ਆ ਗਈ ਕਿ ਹੁਣ ਇਹਨਾਂ ਦਾ ਕੀ ਬਣੇਗਾ। ਚਾਰ ਜੂਨ ਤਾਂ ਆ ਗਈ ਸਿਰ ਦੇ ਉੱਤੇ, ਸਾਰਾ ਕੁਝ ਪਤਾ ਲੱਗ ਜਾਣਾ, ਤੇਰਾਂ ਜ਼ੀਰੋ ਹੋਣਾ ਹੈ ਕਿ ਹੀਰੋ ਹੋਣਾ ਹੈ ਕਿ ਜ਼ੀਰੋ ਹੋਣਾ ਹੈ, ਇਹ ਸਾਰਾ ਕੁਝ ਸਾਫ਼ ਹੋ ਜਾਣਾ। ਪਰ ਕੀ ਕੰਮ ਤੁਸੀਂ ਸ਼ੁਰੂ ਕਰੋਗੇ ਨਸ਼ਿਆਂ ਨੂੰ ਲੈ ਕੇ, ਇਹ ਸਵਾਲ ਸਰਕਾਰ ਦੇ ਸਾਹਮਣੇ ਖੜਾ ਹੁੰਦਾ, ਕਿਉਂਕਿ ਉਹ ਜਿਹੜੀਆਂ ਨਸ਼ਿਆਂ ਨਾਲ ਮੌਤਾਂ ਜਾਂ ਉਹ ਸਾਰਾ ਸਿਲਸਿਲਾ ਉਹ ਉਵੇਂ ਹੀ ਚੱਲ ਰਿਹਾ।
ਦੇਖੋ, ਇਹ ਨਾ ਮੈਂ ਭਾਸ਼ਣ ਇਹਨਾਂ ਦੇ ਸੁਣਦਾ, ਸਾਰਿਆਂ ਨੂੰ ਇੱਕ ਆਦਤ ਹੋ ਗਈ ਆ। ਮੈਨੂੰ ਤੇ ਬੜੀ ਅਜੀਬ ਫੀਡਬੈਕ ਮਿਲੀ ਹੈ ਕਿ ਜਿਸ ਕਿਸਮ ਦਾ ਸੱਤਾ ਦਾ ਕੇਂਦਰੀਕਰਨ kejriwal delhi 'ਚ ਕਰੀ ਬੈਠਾ ਪਾਰਟੀ ਦਾ ਤੇ ਸਮੁੱਚੀ ਪਾਰਟੀ ਦਾ, ਉਸੇ ਕਿਸਮ ਨਾਲ bhagwant mann ਉਸੇ ਚਾਲ ਤੇ ਐਨ ਉਹੀ ਉਹੀ ਮਾਡਲ 'ਚ ਆਪਣੇ ਆਪ ਨੂੰ ਫਿੱਟ ਕਰ ਲਿਆ। ਥੱਲੇ ਜਿਹੜੇ ਬੰਦੇ ਚੁਣੇ ਆ, ਮਿਨਿਸਟਰਾਂ ਤੱਕ ਕੋਈ ਪੁੱਛਦਾ ਨਹੀਂ। ਹਾਲਤ ਥੱਲੇ ਇਹ ਆ ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਆ, ਐਮ ਐਲ ਏ, ਹਲਕਾ ਇੰਚਾਰਜ, ਸਾਰਿਆਂ ਦਾ ਥਾਣੇਦਾਰ ਨਹੀਂ ਗੱਲ ਸੁਣਦਾ ਉਹਨਾਂ ਦੀ। ਉਹਨਾਂ ਨੂੰ ਸਾਰਿਆਂ ਨੂੰ ਕਿਹਾ ਕਿ ਜੋ ਮੈਂ ਕਹੂੰਗਾ ਉਹ ਕਰਨਾ, ਬਾਕੀ ਦਿਆਂ ਨੂੰ ਇੱਥੇ ਤੁਰੇ ਫਿਰਨ ਦਿਓ। ਜਾਣੀ ਲੋਕ ਮੇਰੇ ਵੱਲ ਵੇਖਣ, ਸੱਤਾ ਸਾਰੀ ਮੇਰੇ ਕੋਲ ਚੱਲੇ, ਬਾਕੀ ਦਿਆਂ ਨਾਲ ਮੈਂ ਕੋਈ ਸ਼ੇਅਰ ਨਹੀਂ ਕਰਨੀ। ਜਦੋਂ ਇਹ ਹੋਊਗੀ ਹਾਲਾਤ ਤੇ ਫਿਰ ਇਹ ਕਿਹੋ ਜਿਹੀ ਪਾਰਟੀ ਹੈ? ਇਹ ਖਾਸਮ ਖਾਸ ਇੱਕ ਆਦਮੀ ਦੀ ਪਾਰਟੀ ਹੈ ਜਾਂ ਸਾਰੀ ਜਿਹੜੇ ਚੁਣੇ ਹੋਏ ਬਾਨਵੇਂ ਆ ਉਹਨਾਂ ਦੀ ਪਾਰਟੀ ਹੈ? ਇਹ ਜਿਹੜੀਆਂ ਗੱਲਾਂ ਬਾਤਾਂ ਕਰਨੀਆਂ ਕਿ ਵੀਹ ਬੰਦੇ ਜੀ, ਤੁਸੀਂ ਸੁਣਿਆ bhagwant mann ਦਾ, ਐਉਂ ਜਿਸ ਤਰ੍ਹਾਂ ਮੈਂ ਹੁੰਨਾ, ਬਸ ਉਧਰ ਮੋਦੀ, ਉਧਰ kejriwal, ਤੀਜਾ ਇਹ ਲਾ ਲਿਆ ਵੀ ਮੇਰੇ ਮੈਂ ਹੀ ਇਕੱਲਾ ਚੱਕੀ ਫਿਰਦਾ, ਖਿੱਚੀ ਫਿਰਦਾ ਸਾਰੇ ਪੰਜਾਬ ਨੂੰ। ਤੁਸੀਂ ਪੰਜਾਬੀ ਉਹ ਤੋਂ ਤਕੜੇ ਹੋ ਜਾਓ, ਬਸ ਬਾਹਰਲੇ ਵੀ ਇੱਥੇ ਆਉਣ ਵਾਲੇ ਆ, ਇੱਥੇ ਤੇ ਇੰਨਾ ਵਿਕਾਸ, ਰੰਗਲਾ ਰੰਗਲਾ ਪੰਜਾਬ ਆ, ਢੋਲਕ ਵਜਾ ਦਿੱਤਾ। ਕੀ ਯਾਰ ਇਹ ਗੱਲਾਂ ਚੀਫ ਮਿਨਿਸਟਰ ਦੀਆਂ ਗੱਲਾਂ, ਇਹ ਭਾਸ਼ਾ ਆ ਚੀਫ ਮਿਨਿਸਟਰ ਦੀ? ਕਹਿੰਦੇ ਜੀ ਵੀਹ ਬੰਦੇ ਚਲੇ ਜਾਣਗੇ, ਸੱਤ ਅਸੀਂ ਪਹਿਲਾਂ ਭੇਜਤੇ ਆ, ਤੇਰਾਂ ਹੁਣ ਭੇਜ ਦੇਣੇ ਵੀ ਆ। ਇਹ ਕੀ ਮਜ਼ਾਕ ਆ? ਇਹ ਲੋਕਾਂ ਦਾ ਲੋਕਾਂ ਦਾ ਬੇਵਕੂਫ ਬਣਾ ਰਹੇ ਆ ਜਾਂ ਆਪਣਾ ਮਜ਼ਾਕ ਉਡਵਾ ਰਹੇ ਆ ਲੋਕਾਂ ਕੋਲ ਸਾਹਮਣੇ? ਲੋਕ ਹੱਸਦੇ ਆ, ਇਹਨੂੰ ਲੱਗਦਾ ਕਿ ਮੇਰੀ ਮੈਂ ਗੱਲ ਬੜੀ ਤਗੜੀ ਕੀਤੀ, ਲੋਕ ਹੱਸ ਰਹੇ ਆ, ਲੋਕ ਇਸ ਤੇ ਹੱਸ ਰਹੇ ਆ ਵੀ ਇਹ ਗੱਲਾਂ ਕੀ ਕਰ ਰਿਹਾ ਹੈ ਐਜ਼ ਚੀਫ ਮਿਨਿਸਟਰ। ਲੋਕ ਉਹਦੀ ਖਿੱਲੀ ਉਡਾ ਕੇ ਹੱਸਦੇ, ਉਹਨੂੰ ਲੱਗਦਾ ਕਿ ਲੋਕਾਂ ਨੂੰ ਮੈਂ ਖੁਸ਼ ਬਹੁਤ ਕਰ ਰਿਹਾ, ਲੋਕ ਮੇਰੇ ਤੋਂ ਪ੍ਰਭਾਵਿਤ ਹੋ ਰਹੇ ਆ। ਭਾਈ ਇਹਦਾ ਫੈਸਲਾ ਕਰ ਲਓ, ਇਹ ਤੋਂ ਪਹਿਲਾਂ ਕਿ ਕੋਈ ਹੋਰ ਹੀ ਵੱਡੇ ਪਟਾਕੇ ਪੈਣ। ਸੱਤ ਜਿਹੜੇ ਗਏ ਉਹ ਕਿਤੇ ਦਿਖੇ ਤੁਹਾਨੂੰ? ਸਾਰੀ ਕੰਪੇਨ 'ਚ ਕਿਤੇ ਦਿਖੇ? ਉਹ ਤੇ delhi ਬੈਠੇ ਆ। ਰਾਘਵ ਚੱਢਾ ਤੇ ਇੰਗਲੈਂਡ ਦੇ ਵਿੱਚ ਸੀਗਾ।
ਇੱਥੇ ਵੋਟ ਪਾਉਣ ਜ਼ਰੂਰ ਆ ਗਿਆ, ਪਤਾ ਨਹੀਂ ਹੁਣ ਇਹਦੀ ਕੁਰਸੀ ਹਿਲਾਊ ਕੇ ਕੀ ਕਰੂਗਾ, ਵੋਟ ਪਾ ਗਿਆ ਮੋਹਾਲੀ 'ਚ। ਇਸ ਲਈ ਵੀਹ ਤਾਂ ਅਸੀਂ ਪੰਜਾਬ ਦੇ ਕਹੀਏ, ਜੇ ਉਹ ਪੰਜਾਬੀ ਭੇਜੇ ਹੁੰਦੇ ਤੇ ਸਾਰੇ, ਤੁਸੀਂ ਤਾਂ delhi ਪਾਠਕ ਆ ਹੋ ਰਿਹਾ, ਕਿਹੜੇ ਕਿਹੜੇ ਬੰਦੇ ਨੂੰ ਕਿੱਥੇ ਕਿੱਥੇ ਟਿਕਟ ਦੇਤੀ ਹੈ ਰੱਬ, ਮਤਲਬ ਪੰਜਾਬ ਦੀਆਂ ਬਾਨਵਿਆਂ ਦੇ ਨਾਂ ਦੇ ਉੱਤੇ। ਤੁਸੀਂ ਤੇਰਾਂ ਹੋਰ ਭੇਜੋਗੇ, ਜੀ ਸਦਕੇ ਭੇਜੋ, ਹੁਣ ਪਤਾ ਲੱਗ ਜਾਣਾ ਥੋੜੇ ਘੰਟੇ ਬਾਕੀ ਆ, ਤੇਰਾਂ ਆ ਜਾਂ ਤਿੰਨ ਆ, ਕਿਤੇ ਕਿਤੇ ਇਹ ਨਾ ਹੋਵੇ ਕਿ ਦਸ ਵਿੱਚੋਂ ਉੱਡੀ ਜਾਣ। ਪਰ ਆਪਾਂ ਤੇ ਹਰ ਇੱਕ ਦਾ ਚੰਗਾ ਹੀ ਸੋਚਣਾ ਚਾਹੀਦਾ, ਮਾੜਾ ਕਾਹਨੂੰ ਸੋਚਣਾ। ਬੰਦਾ ਇੱਕ ਹੀ ਬਹੁਤ ਹੁੰਦਾ। ਭਗਵੰਤ ਮਾਨ ਤੁਸੀਂ ਇਕੱਲੇ ਹੀ ਸੀਗੇ ਪੰਜਾਬ ਤੋਂ, ਕਿਤੇ ਘੱਟ ਤੇ ਨਹੀਂ ਸੀ, ਅਸੀਂ ਤੁਹਾਨੂੰ ਕੋਈ ਦੋਸ਼ ਨਹੀਂ ਦਿੰਦੇ। ਜੇ ਤੇਰਾਂ ਭੇਜਣੇ ਆ ਤੇ ਜਿਨ੍ਹਾਂ ਨੂੰ ਬੋਲਣ ਕੁਛ ਨਹੀਂ ਦੇਣਾ ਤੇ ਤਾਕਤ ਕੁਛ ਨਹੀਂ ਦੇਣੀ, ਫਿਰ ਉਹ ਤੇਰਾਂ ਵੀ ਸਮਝ ਲਓ ਹੋਏ ਜਾਂ ਨਾ ਹੋਏ ਇੱਕੋ ਜਿਹੇ ਆ। ਪੰਜਾਬ ਦੀ ਸਰਕਾਰ ਸਾਰਿਆਂ ਦੀਆਂ ਜ਼ਿੰਮੇਵਾਰੀਆਂ ਦੇ ਕੇ ਉਹਨੂੰ ਚਲਾਓ। ਰਹੀ ਗੱਲ ਨਸ਼ੇ ਤੇ, ਕੰਮ ਕਰਾਂਗੇ, ਕੰਮ ਤੇ ਕਰੀ ਜਾ ਰਹੇ, ਜੋ ਕਰਨਾ ਉਹ ਕਰੀ ਜਾ ਰਹੇ। ਨਸ਼ਾ ਹਟਾ ਨਹੀਂ ਰਹੇ, ਕੰਮ ਤੇ ਕਰੇ ਹੀ ਰਹੇ ਆ। ਨਸ਼ਾ ਵਿਕ ਰਿਹਾ ਧੜਾ ਧੜ, ਇਹ ਆਪਣਾ ਕੰਮ ਕਰੀ ਜਾ ਰਹੇ ਆ। ਖੱਡਾਂ ਥੱਲੇ ਦੀਆਂ ਖਬਰਾਂ ਦੀ ਗੱਲ ਕਰ ਰਿਹਾ, ਜਗ੍ਹਾ ਜਗ੍ਹਾ ਜਾਣੀ ਪੂਰਾ ਰੇਤਾ ਬਜਰੀ ਉਠਾਇਆ ਜਾ ਰਿਹਾ ਧੜਾ ਧੜ, ਪੈਸਾ ਕਿੱਥੇ ਜਾ ਰਿਹਾ? ਸਰਕਾਰੀ ਖਜ਼ਾਨੇ 'ਚ ਤੇ ਆ ਨਹੀਂ ਰਿਹਾ। ਸੋ ਇਹ ਆਪਣੇ ਕੰਮ 'ਚ ਸਾਰੇ ਲੱਗੇ ਹੋਏ ਆ, ਜਿੱਥੇ ਸਾਰੀਆਂ ਸਰਕਾਰਾਂ ਜਿਵੇਂ ਲੱਗਦੀਆਂ।
ਅੱਜ ਲੱਗ ਜੂ ਪਤਾ।
ਬਾਕੀ ਇਹਨਾਂ ਨੇ ਬਾਕੀ ਇਹਨਾਂ ਨੇ ਪੰਜਾਬ ਦਾ ਰੰਗਲਾ ਜੋ ਬਣਾਉਣਾ ਸੀ, ਉਹ ਰੰਗਲੇ ਦੀ ਜਗ੍ਹਾ ਕੰਗਲਾ ਜ਼ਰੂਰ ਬਣਦਾ ਜਾ ਰਿਹਾ। ਕਰਜ਼ਾ ਧੜਾ ਧੜ ਲਈ ਜਾਂਦੇ ਆ, ਤੇ ਜਿਹੜੀ ਬਿਜਲੀ ਦਾ ਆਹ ਕਰਤਾ ਤੇ ਮੁਫਤ ਬੱਸਾਂ ਦਾ ਆਹ ਕਰਤਾ, ਕੀ ਇਹ ਹੋਰ ਦੋ ਸਾਲ ਸਾਲ ਚੱਲੂਗਾ? ਮੈਨੂੰ ਮੇਰੇ ਮੁਤਾਬਕ ਤੇ ਲੱਗਦਾ ਵੀ ਇਹ ਬਹੁਤ ਮੁਸ਼ਕਲ ਆ ਇੰਨੇ ਘਾਟੇ ਵਾਲਾ ਸੌਦਾ ਚਲਾਉਣਾ। ਪਰ ਠੀਕ ਆ, ਦੋ ਵਾਰੀ ਵੋਟਾਂ ਤੇ ਲੈ ਹੀ ਲਈਆਂ।
ਜੇ ਤਿੰਨ ਸੀਟਾਂ ਵੀ ਆਉਣ ਜਾਂ ਚਾਰ ਆਉਣ, ਪਰ ਤੇਰਾਂ ਜ਼ੀਰੋ ਦਾ ਸੁਪਨਾ ਨਾ ਨਾ ਪੂਰਾ ਹੋਵੇ, ਫਿਰ ਭਗਵੰਤ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਕਿ ਜਿਹੜੇ ਪੰਜਾਬੀ ਤੁਹਾਨੂੰ ਕੱਲ ਤੱਕ ਆਪਣੇ ਸਿਰ ਤੇ ਚੜਾ ਚਾੜੀ ਫਿਰਦੇ ਸੀਗੇ, ਇੱਕ ਸੌ ਸਤਾਰਾਂ ਚੋਂ ਬਾਨਵੇਂ ਸੀਟਾਂ ਦੇ ਦੇਣੀਆਂ, ਠੀਕ ਹੈ ਇੱਕ ਨਿਕਲ ਗਿਆ ਉਹਦੇ ਵਿੱਚੋਂ, ਪਰ ਸੋਚਣਾ ਚਾਹੀਦਾ ਕਿ ਆਖਰਕਾਰ ਕਾਰਨ ਕੀ ਹੈ ਕਿ ਕੋਈ ਹੁਣ ਵੋਟ ਪਾਉਣ ਤੋਂ ਪਹਿਲਾਂ ਸੋਚਦਾ ਕਿਉਂ ਹੈ ਕਿ ਯਾਰ ਇਹਨਾਂ ਨੂੰ ਵੋਟ ਹੁਣ ਕਿਉਂ ਪਾਈਏ, ਉਹ ਦੋ ਢਾਈ ਸਾਲਾਂ ਦੀ ਕਾਰਗੁਜ਼ਾਰੀ ਤੇ ਹੁਣ ਜੋ। ਖੈਰ ਉੱਪਰ ਦੀ ਗੱਲ ਕਰ ਲਈਏ, ਹੁਣ ਕੇਂਦਰ ਦੇ ਵਿੱਚ bjp ਦੀ ਸਰਕਾਰ ਆ ਰਹੀ ਹੈ ਕਿ ਨਹੀਂ ਆ ਰਹੀ, ਉਹ ਅੱਜ ਸਾਰਾ ਸਾਫ਼ ਹੋ ਜਾਣਾ। ਤੇ ਸਵਾਲ ਵੱਡਾ ਇਹੀ ਹੈ ਕਿ ਜਿਹੜੀ ਆ ਮਹਿੰਗਾਈ ਨੇ ਲੱਕ ਭੰਨਤਾ, ਇਦੋਂ ਗਾਂਹ ਹੋਰ ਕਿੰਨੇ ਕੁ ਤਾਰੇ ਵਿਖਾਉਣੇ ਨੇ? ਇਹ ਤਾਂ ਕਹਿੰਦੇ ਹਲਕਾ ਜਿਹਾ ਇੱਕ ਟੀਕਾ ਲਾਇਆ ਜਿਹੜਾ ਜਿਵੇਂ ਰੋਕ ਕੇ ਬੈਠੇ ਸੀ ਨਾ, ਜ਼ੋਰ ਜ਼ਿਆਦਾ ਪਿਆ ਹੋਇਆ ਸੀ ਅੰਦਰ, ਤੇ ਉਹ ਹੁਣ ਸਾਰਾ ਕੁਝ ਬਾਹਰ ਕੱਢ ਕੇ ਰੱਖਤਾ ਕਿ ਆਹ ਰੱਖੋ, ਇੱਥੇ ਇੱਥੇ ਵਧਾਤਾ। ਪਰ ਅਡਾਨੀ ਸਾਹਿਬ ਤੇ ਪੂਰੀ ਕਿਰਪਾ ਹੈ ਕਹਿੰਦੇ।
ਦੇਖੋ ਅਡਾਨੀ ਤੇ ਉੱਡ ਉੱਡਦਾ ਫਿਰਦਾ, ਉਹਦਾ ਨਾਂ ਹੀ ਅਡਾਨੀ ਹੈ।
ਕਿਉਂਕਿ ਹਾਂ ਏਸ਼ੀਆ ਤੋਂ ਸਭ ਤੋਂ ਵੱਡਾ ਅਮੀਰ ਬੰਦਾ ਬਣ ਗਿਆ ਤੇ ਉਹਦੀ ਕਿਰਪਾ ਆ ਇਹ ਜਿਹੜਾ ਸਾਡੇ narendra modi ਦੀ, ਕਿਉਂਕਿ ਚਲੋ ਗੁਜਰਾਤ ਦੀ ਪੁਰਾਣੀ ਦੋਸਤੀ ਹੈ, ਉਹ ਕਰੀ ਜਾਂਦੇ ਆ ਚੱਕੀ, ਚਲੋ ਜਿੰਨਾ ਕੁ ਹੋਰ ਦੇਸ਼ ਉਹਨੂੰ ਫੜਾਉਣਾ ਫੜਾ ਦਿਓ, ਇਹਦਾ ਨਾਂ ਹੀ ਅਡਾਨੀਸਤਾਨ ਬਣਾ ਦਿਓ, ਉੱਡੂਗਾ। ਤੇ ਇਸ ਕਰਕੇ ਇਹ ਜਿਹੜੀ ਗੱਲ ਮੈਨੂੰ ਕੋਈ ਉਹਦੀ ਕੋਈ ਖੁਸ਼ੀ ਨਹੀਂ ਹੈ ਜੇ ਸਾਡੇ ਅਜੇ ਲੋਕ ਰੋਟੀ ਕਮਾਉਣ ਜੋਗੇ ਵੀ ਨਹੀਂ ਹੋਏ ਤੇ ਅੱਸੀ ਬਿਆਸੀ ਹਜ਼ਾਰ ਲੋਕਾਂ ਨੂੰ ਘਰ ਅਨਾਜ ਪਕਾਉਣਾ ਪਏ ਤਾਂ ਕਿ ਉਹਨਾਂ ਦਾ ਚੁੱਲ੍ਹਾ ਗਰਮ ਹੋਏ। ਇਹ ਜਿਹੜੇ ਵਖਰੇਵੇਂ ਆ ਇਹ ਬਹੁਤ ਪੀੜਾ ਦੇਣ ਵਾਲੇ ਆ, ਦਰਦ ਦੇਣ ਵਾਲੇ ਵਖਰੇਵੇਂ ਹੈਗੇ ਆ। ਹੋਊਗਾ ਕੀ ਜਿਹੜਾ ਤੁਸੀਂ ਕਹਿੰਦੇ ਆ ਕਿ ਆਉਣ ਵਾਲੇ ਸਮੇਂ 'ਚ ਜੇ ਕਿਹੜਾ ਕਿਹਦੀ ਕੀ ਸਰਕਾਰ ਆਉਂਦੀ ਹੈ, ਜੇ ਤੇ ਆਉਂਦੀ ਹੈ ਦੁਬਾਰਾ ਕਿਸੇ ਵੀ ਤਰੀਕੇ ਨਾਲ ਖਿੱਚ ਧੂ ਕੇ bjp ਦੀ, ਉਹ ਤੇ ਆਪਣਾ ਏਜੰਡਾ ਪਹਿਲਾਂ ਹੀ ਆ, ਉਹ ਤੇ ਸ਼ੁਰੂ ਹੋ ਗਿਆ ਉਹਨਾਂ ਦਾ। ਦੁੱਧ ਹੋ ਗਿਆ ਦੋ ਰੁਪਈਏ ਲੀਟਰ, ਪਹਿਲਾਂ ਗੁਜਰਾਤ ਵਾਲਿਆਂ ਨੇ ਅਮੁਲ ਨੇ ਕੀਤਾ, ਫਿਰ ਸੁਣਿਆ ਮਦਰ ਡੇਅਰੀ ਨੇ ਕਰਤਾ, ਹੁਣੇ ਖਬਰ ਆਈ ਆ ਕਿ ਵੇਰਕਾ ਨੇ ਵੀ ਕਰਤਾ। ਕਿਉਂਕਿ ਉਹ ਜਦੋਂ ਇੱਕ ਇੱਕ ਜਿਸ ਤਰ੍ਹਾਂ ਗਿੱਦੜ ਆ ਨਾ, ਜਦੋਂ ਇੱਕ ਹੌਲ ਕਰਦਾ ਆ ਤੇ ਜਿੱਥੇ ਤੱਕ ਉਹਦੀ ਆਵਾਜ਼ ਜਾਂਦੀ ਆ ਸਾਰੇ ਅੱਗੇ how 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 ਕਰਦੇ ਆ। ਇਹ ਦੁੱਧ ਦਾ ਤੇ ਮੈਂ ਹਮੇਸ਼ਾ ਵੇਖਿਆ, ਜਦੋਂ ਇੱਕ ਕੰਪਨੀ ਵਧਾਉਂਦੀ ਦੂਜੇ ਨਾਲੋਂ ਨਾਲ ਹੀ ਇੱਕ ਜਾਂ ਦੋ ਦਿਨ ਦਾ ਹੀ ਫਰਕ ਪਾਉਂਦੇ ਆ, ਇਹ ਤੇ ਇੱਕ ਦੋ ਦਿਨ ਦਾ ਵੀ ਨਹੀਂ ਪਾਇਆ। ਸਵੇਰੇ ਸਾਰੇ ਕਹਿਣਗੇ ਕਿ ਲਿਆਓ ਜੀ ਪੈਸੇ ਹੋਰ ਇੰਨੇ ਇੰਨੇ ਵੱਧ। ਇਹ ਇੱਕ ਅਜੇ ਰਿਜ਼ਲਟ ਨਹੀਂ ਆਏ, ਵੋਟਾਂ ਅਜੇ ਬੰਦ ਹੋਈਆਂ ਈ ਵੀ ਐਮ 'ਚ, ਕੰਮ ਚੱਕਤਾ, ਕਿਉਂਕਿ ਪਤਾ ਨਹੀਂ ਹੁਣ ਕਿੱਥੇ ਕਿੱਥੇ ਕਿਹਦੀ ਕਿਹਦਾ ਨਿਚੋੜਾ ਕੱਢਿਆ ਹੋਣਾ ਪਹਿਲਾਂ। ਉਹ ਜਿਹੜੇ ਇਲੈਕਟੋਰਲ ਬਾਉਂਡ ਸੀਗੇ ਕਿੱਥੋਂ ਕਿੱਥੋਂ ਕਿਹਦੇ ਕਿਹਦੇ ਮਾਂਜੀ ਲਾਈ ਹੋਈ ਆ, ਉਹ ਹੁਣ ਉਹਨਾਂ ਨੇ ਪੂਰੇ ਤੇ ਕਰਨੇ ਆ ਕਿ ਨਹੀਂ। ਦੂਜਾ ਪੰਜ ਪਰਸੈਂਟ ਜਿਹੜੇ ਉੱਥੇ ਵਧਾਤੇ ਆ ਟੋਲ ਪਲਾਜ਼ਿਆਂ ਤੇ, ਲਓ ਲੈ ਲਓ ਸਾਰੇ ਗੱਫੇ ਲੈ ਲਓ, ਹੁਣ ਪਾਓ ਹੋਰ ਵੋਟਾਂ, ਮੰਦਰ ਦੇ ਨਾਂ ਤੇ ਪਾਓ, ਕਹੇ ਦੇ ਨਾਂ ਤੇ ਪਾਓ, ਮੋਦੀ ਜੀ ਦੇ ਨਾਂ ਤੇ ਪਾ ਦਿਓ, ਪਰ ਕੰਮ ਤੇ ਆਪਣੀ ਚੱਕੀ ਤੇ ਪੀਸੋਗੇ, ਚੱਕੀ ਵਾਂਗੂ ਜਿਸ ਤਰ੍ਹਾਂ ਚੱਕੀ ਚ ਪੀਸੇ ਜਾਂਦੇ ਦਾਣੇ ਉਂਝ ਤੁਹਾਨੂੰ ਪੀਸੂਗਾ ਬੈਠ ਕੇ।
ਸਮੇਂ
ਇਹ ਹਾਲਾਤ ਬਣੇ ਆ, ਅਜੇ ਤੇ ਸ਼ੁਰੂ ਵੀ ਨਹੀਂ, ਅਜੇ ਤੇ ਸਰਕਾਰ ਦੇ ਰਿਜ਼ਲਟ ਵੀ ਨਹੀਂ ਆਏ, ਹੋਰ ਆਗੇ ਆਗੇ ਦੇਖੋ ਹੋਤਾ ਹੈ ਕਿਆ।
ਗੱਲ ਇਹ ਤਾਂ ਫਿਰ ਲੋਕਾਂ ਨੂੰ ਸੋਚਣਾ ਚਾਹੀਦਾ ਨਾ। ਪਰ ਜਿੱਦਾਂ ਦੀ ਹਲਚਲ ਪ੍ਰੋਫੈਸਰ ਸਾਹਿਬ ਇੰਡੀਆ ਗੱਠਜੋੜ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ, ਉਹ ਵੀ ਬੜੀ ਦਿਲਚਸਪ ਹੈ। rahul gandhi ਹੋਰੀ ਸਾਰੇ ਤਿਆਰੀ ਕਰੀ ਬੈਠੇ ਨੇ ਕਿ ਦੋ ਸੌ ਪਚਾਨਵੇਂ ਤਾਂ ਆ ਹੀ ਜਾਣੀ ਹੈ ਜਾਂ ਉਸ ਤਰੀਕੇ ਦੇ ਨਾਲ। bjp ਇਹਨੂੰ ਲੈ ਕੇ ਹਾਲਾਂਕਿ ਉਧਰ ਵੀ ਕਹਿੰਦੇ ਸਿੱਕਰੀ ਆਈ ਹੋਈ ਹੈ ਕਿ ਕੀ ਬਣੂਗਾ ਜੇ ਸਰਕਾਰ ਨਾ ਆਈ, ਫਿਰ ਮੋਦੀ ਸਾਹਿਬ ਕਿੱਥੇ ਧਿਆਨ ਲਾ ਕੇ ਬੈਠਣਗੇ, ਤੇ ਜੇ ਸਰਕਾਰ ਆ ਗਈ ਤੇ ਫਿਰ ਇਹਨਾਂ ਦਾ ਕੀ ਬਣੂਗਾ। ਕਹਿੰਦੇ ਗਾਂਧੀ ਪਰਿਵਾਰ ਦੇ ਮਗਰ ਏਜੰਸੀਆਂ ਨੂੰ ਭਜਾਉਣ ਦੀ ਤਿਆਰੀ ਹੋ ਰਹੀ ਹੈ।
ਜੋ ਮਰਜ਼ੀ ਕਰਨ, ਜਿਸ ਤਰ੍ਹਾਂ ਮਰਜ਼ੀ ਕਰਨ। ਪਹਿਲੀ ਗੱਲ ਤੇ ਇਹ ਆ ਕਿ ਜਿਸ ਤਰੀਕੇ ਨਾਲ ਜੈਰਾਮ ਰਮੇਸ਼ ਨੇ ਇਹ ਗੱਲ ਕਹੀ ਕਿ ਡੇਢ ਸੌ ਡੀ ਐਮ ਇਹੋ ਜਿਹੇ ਆ ਜਿਨ੍ਹਾਂ ਦੇ ਜਿੱਥੇ ਜਿਨ੍ਹਾਂ ਨੇ ਰਿਟਰਨਿੰਗ ਆਫੀਸਰ ਹੁੰਦੇ, ਜਿਨ੍ਹਾਂ ਨੇ ਰਿਜ਼ਲਟ ਡਿਕਲੇਅਰ ਕਰਨੇ, ਜਿਨ੍ਹਾਂ ਦੇ ਨਾਲ ਕੋਈ ਜਿਨ੍ਹਾਂ ਨੂੰ ਥੋੜਾ ਪ੍ਰਭਾਵਿਤ ਕੀਤਾ ਜਾ ਰਿਹਾ, ਇਹ ਵੱਡਾ ਬਿਆਨ ਸੀਗਾ।
ਇਹਨਾਂ ਨੂੰ ਕੋਈ ਆਪਣੇ ਕਾਂਗਰਸੀਆਂ ਨੇ ਜਾਂ ਵਿੱਚੋਂ ਬਿਊਰੋਕ੍ਰੇਸੀ ਨੇ ਓਰਲੀ ਇਸ ਗੱਲ ਦਾ ਅੰਦਾਜ਼ਾ ਦਿੱਤਾ ਹੋਊਗਾ। ਹੁਣ ਉਹ ਪ੍ਰੈਕਟੀਕਲੀ ਐਵੀਡੈਂਸ ਤੇ ਇਹਨਾਂ ਚੀਜ਼ਾਂ ਦੇ ਹੁੰਦੇ ਨਹੀਂ ਕੋਈ। ਇਹਨਾਂ ਨੇ ਚੱਕ ਕੇ ਬਿਆਨ ਦੇ ਦਿੱਤਾ, ਜੈਰਾਮ ਰਮੇਸ਼ ਜਿਹੜੇ ਸਪੋਕਸਮੈਨ ਆ, ਵੱਡੇ ਲੀਡਰ ਆ ਕਾਂਗਰਸ ਦੇ, ਕੈਂਪੇਨ 'ਚ ਵੀ ਅੱਗੇ ਸੀਗੇ, ਭਾਈ ਸਾਨੂੰ ਇਹਦਾ ਖਤਰਾ ਤੇ ਆਹ ਕੁਛ ਸਰਕਾਰ ਜਿਹੜੀ ਕਰ ਰਹੀ ਆ ਕਿ ਇਹੋ ਜਿਹੇ ਰਿਜ਼ਲਟ ਵੀ ਨਿਕਲ ਸਕਦੇ ਆ, ਜਿੱਥੇ ਜਾਣੀ ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਡੀਐਮ ਨੂੰ, ਡਿਸਟ੍ਰਿਕਟ ਮੈਜਿਸਟ੍ਰੇਟਸ ਨੂੰ। ਹੁਣ ਉਹਦਾ ਨੋਟਿਸ ਲਿਆ ਇਲੈਕਸ਼ਨ ਕਮਿਸ਼ਨ, ਇਲੈਕਸ਼ਨ ਕਮਿਸ਼ਨ ਨੇ ਕੱਲ ਸ਼ਾਮ ਸੱਤ ਵਜੇ ਤੱਕ ਕਿਹਾ ਸੀਗਾ ਕਿ ਤੂੰ ਆਪਣਾ ਜਵਾਬ ਦੇ, ਨਹੀਂ ਤੇ ਅਸੀਂ ਐਕਸ਼ਨ ਲਾਂਗੇ। ਜੈਰਾਮ ਰਮੇਸ਼ ਨੇ ਕਿਹਾ ਕਿ ਮੈਨੂੰ ਫੈਕਟ ਇਕੱਠੇ ਕਰਨ ਲਈ ਥੋੜਾ ਟਾਈਮ ਦਿਓ। ਕਹਿੰਦੇ ਨਥਿੰਗ ਡੂਇੰਗ, ਅਸੀਂ ਤੇਰੇ ਤੇ ਫਿਰ ਐਕਸ਼ਨ ਲਾਂਗੇ। ਇਸ ਕਿਸਮ ਦੀ ਤਨਾ ਤਨੀ ਵੋਟ ਕਾਊਂਟ ਹੋਣ ਤੋਂ ਪਹਿਲਾਂ ਚੱਲ ਪਈ ਆ। ਕਾਂਗਰਸ ਨੂੰ ਜਾਂ ਉਹਨਾਂ ਨੂੰ ਕਾਫੀ ਆਪਸ ਵਿੱਚ ਭਰੋਸਾ ਹੈ ਕਿ ਸਾਨੂੰ ਵੋਟਾਂ ਬਹੁਤ ਪਈਆਂ। ਮੈਂ ਇਸ ਗੱਲ ਦਾ ਗਵਾਹ ਹਾਂ ਕਿ ਵੋਟਾਂ ਪਿਛਲੀ ਵਾਰ ਨਾਲੋਂ ਕਾਫੀ ਜ਼ਿਆਦਾ ਤੇ ਇੱਕ ਯਾਨੀ ਛੋਟੀ ਮੋਟੀ ਵੇਵ ਦੇ ਰੂਪ 'ਚ ਵੀ ਕਾਂਗਰਸ ਨੂੰ ਵੋਟਾਂ ਪਈਆਂ। ਮਤਲਬ ਉਹ ਬਹੁਤ ਵੱਡੀ ਵੇਵ ਤੇ ਨਹੀਂ ਸੀ, ਪਰ ਲੋਕਾਂ ਦਾ ਮੋੜਾ ਪਿਆ। ਜੇ ਹੁਣ ਰਿਜ਼ਲਟ ਬਿਲਕੁਲ ਹੀ ਉਹਦੇ ਵਿਪਰੀਤ ਵਿਪਰੀਤ ਆਉਣ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਜਿਹੜੇ ਲੀਡਰ ਇਹ ਆਪਣੇ ਆਪ ਨੂੰ ਜਿੱਤੀ ਸਮਝੇ ਬੈਠੇ ਆ, ਫਿਰ ਉਹ ਨਵੀਂ ਇੱਕ ਚਰਚਾ, ਨਵਾਂ ਤੂਫਾਨ, ਨਵੀਂ ਅਸੰਤੁਸ਼ਟਤਾ ਤੇ ਨਵੀਂ ਕਿਸਮ ਦੀਆਂ ਕੈਂਪੇਨਾਂ ਇੱਥੇ ਸ਼ੁਰੂ ਹੋਣਗੀਆਂ। ਕੋਈ ਵੀ ਸਰਕਾਰ ਬਣੇ, ਮੈਨੂੰ ਲੱਗਦਾ ਕਿ ਇਸ ਵੇਲੇ ਜੇ ਤੇ I N D I A ਦੀ ਬਣ ਜਾਂਦੀ ਆ, ਮੋਦੀ ਹੁਣੀ ਚੁੱਪ ਨਹੀਂ ਬਹਿਣਗੇ। ਉਹ ਆਪਣੀ ਜਿੰਨੀ ਆਰਗੇਨਾਈਜ਼ ਸ਼ਕਤੀ ਬਿਲਕੁਲ ਝੋਕ ਕੇ ਇਹ ਚਾਹਣਗੇ ਕਿ ਇਹ ਛੇ ਮਹੀਨੇ ਨਾ ਚੱਲਣ ਜਾਂ ਸਾਲ ਨਾ ਚੱਲਣ। ਜੇ ਮੋਦੀ ਬਣਦਾ ਤੇ ਉਹ ਵੀ ਕਿਤੇ ਲੈਂਡਸਲਾਈਡ ਵਿਕਟਰੀ ਨਾਲ ਨਹੀਂ ਲੱਗਦਾ। ਜੇ ਲੈਂਡਸਲਾਈਡ ਨਾਲ ਜਿੱਤੂਗਾ ਫਿਰ ਸਟੇਬਲ ਹੋਊਗੀ, ਜੇ ਮਾਰਜਨਲੀ ਜਿੱਤਦਾ ਤੇ ਫਿਰ ਉੱਥੋਂ ਵੀ ਵਿੱਚ ਕਈ ਸੱਜੇ ਖੱਬੇ ਜਾਣਾ, ਕਿੱਦਾਂ ਖਿੱਚਣਾ ਪਾਉਣਾ, ਉਹ ਕੁਝ ਕਰਨਗੇ। ਪਰ ਤੁਹਾਨੂੰ ਇਹ ਵੀ ਪਤਾ ਕਿ ਇਹਨਾਂ ਦੀ ਪਰਚੇਜਿੰਗ ਪਾਵਰ, ਰਾਜਨੀਤੀ ਨੂੰ ਖਰੀਦਿਆ ਵੀ ਤੇ ਜਾਂਦਾ ਨਾ, ਪਾਰਟੀ ਪੂਰੀ ਖਰੀਦੀ ਜਾ ਸਕਦੀ ਆ। ਅੱਜ ਕੱਲ੍ਹ ਤੇ ਖੁੱਲੇ ਬੋਲ ਬੋਲੀਆਂ ਲੱਗੀਆਂ ਹੋਈਆਂ, ਤੇ ਉਹ ਪਰਚੇਜਿੰਗ ਪਾਵਰ ਵੱਡੀ ਹੋਣ ਕਰਕੇ ਹੋ ਸਕਦਾ ਇੱਕ ਦੋ ਪਾਰਟੀਆਂ ਖਰੀਦ ਕੇ ਹੋਰ ਨਾਲ ਜੋੜ ਲੈਣ ਵਿੱਚ, ਯਾਨੀ ਜਿਹੜੇ ਚੂਜ਼ੇ ਕੱਢਣੇ ਨਾ ਪੈਣ, ਨਿਕਲੇ ਨਿਕਾਲੇ ਹੀ ਆਪਣੀ ਮੁਰਗੀ ਦੇ ਪਿੱਛੇ ਲਾ ਲੈਣ ਤੇ ਚਲੋ ਜੀ ਉਧਰ ਕੁੜ ਕੁੜ ਕਰਕੇ ਕੰਮ ਚੱਲ ਪੂਗਾ। ਇਹ ਕੰਮ ਵੀ ਹੋ ਸਕਦਾ ਕਿਉਂਕਿ ਮਹਾਰਾਸ਼ਟਰ 'ਚ ਤੁਹਾਡੀਆਂ ਅੱਖਾਂ ਸਾਹਮਣੇ ਹੋਇਆ। ਪਰ ਰਿਜ਼ਲਟ ਜਿਹੜੇ ਆ ਥੋੜੀ ਦੇਰ ਕੁਝ ਕੁ ਘੰਟਿਆਂ ਬਾਅਦ ਜਿਹੜੇ ਆਉਣ ਵਾਲੇ ਆ, ਜਿਹੜੇ ਕਲੀਅਰ ਹੋਣ ਲੱਗ ਜਾਊਗਾ, ਉਹ ਕਾਫੀ ਦਿਲਚਸਪ ਤੇ ਹੋਣਗੇ ਹੀ। ਪਰ ਖਤਰੇ ਦੀ ਘੰਟੀ ਜਾਂ ਜਿਹੜੀ ਅਨਸਰਟਨਟੀ ਹੈ ਕਿ ਕੀ ਹੋਊਗਾ, ਰਿਐਕਸ਼ਨ ਕੀ ਹੋਊਗਾ ਜਨਤਾ ਦਾ ਜਾਂ ਹੋਰਨਾਂ ਦਾ, ਪਾਰਟੀਆਂ ਦਾ, ਉਹ ਓਨੀ ਸਮੂਥ ਟਰਾਂਸਫਰ ਆਫ ਪਾਵਰ ਨਹੀਂ ਹੋਊਗੀ ਜਿੰਨੀ ਪਿਛਲੀਆਂ ਦੋ ਚੋਣਾਂ ਦੇ ਵਿੱਚ ਸੀ।
ਜਿਹੜੇ ਆ ਸੰਵਿਧਾਨ ਦੇ ਤੇ ਲੋਕਤੰਤਰ ਦੀਆਂ ਸੋਹਾਂ ਚੁੱਕਣ ਵਾਲੇ ਨੇ, ਸੰਵਿਧਾਨ ਦੀਆਂ ਤੇ ਹੌਕੇ ਦੇਣ ਵਾਲੇ ਨੇ, ਉਹ ਆਪਣੇ ਮਤਲਬ ਕਿ ਉਮੀਦਵਾਰ, ਉਹਨਾਂ ਦੀ ਮੈਂ ਗੱਲ ਕਰ ਰਿਹਾ ਕਿ ਲੋਕ ਆਪਣੇ ਉਹਨਾਂ ਉਮੀਦਵਾਰਾਂ ਵੱਲ ਵੀ ਦੇਖਣ ਕਿ ਕਿਵੇਂ ਤਮਾਸ਼ਾ ਬਣਾਉਣਗੇ, ਕਿਵੇਂ ਧੱਜੀਆਂ ਉਡਾਉਣਗੇ। ਦੇਖਿਓ ਕਿਤੇ ਹੋਟਲਾਂ ਦੇ ਗੇੜੇ, ਕਿਸੇ ਲਈ ਕਿਤੇ ਬੱਸਾਂ ਬੁੱਕ ਹੋ ਜਾਣੀਆਂ, ਕਿਸੇ ਨੂੰ ਕਿਹੜੇ ਸੂਬੇ 'ਚ ਇੱਧਰੋਂ, ਉਹ ਜਿਵੇਂ ਪ੍ਰੋਫੈਸਰ ਤੁਸੀਂ ਕਹਿੰਦੇ ਹੁੰਦੇ ਹੋ ਕਦੇ ਇਹ ਇਹ ਮੁਰਗੀ ਦੇ ਆਂਡੇ ਉਹਦੇ ਥੱਲੇ, ਉਹ ਮੁਰਗੀ ਦੇ ਆਂਡੇ ਉਹਦੇ ਥੱਲੇ, ਕੁੜ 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 ਸਾਰਾ ਦਿਨ ਇਹੀ ਸਾਰਾ ਕੁਝ ਚੱਲਦਾ ਰਹਿੰਦਾ। ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ ਉਹਨਾਂ ਨੇ ਜੋ ਕਿਹਾ ਕਿ ਜੂਨ ਚੁਰਾਸੀ ਦੇ ਦਿਨ ਚੱਲਦੇ ਨੇ, ਇਸ ਕਰਕੇ ਕੋਈ ਜਸ਼ਨ ਨਹੀਂ ਹੋਣਾ ਚਾਹੀਦਾ। ਪੰਜਾਬ ਵਾਲਿਆਂ ਨੂੰ ਤਾਂ ਖਾਸ ਕਰ ਸਿੱਖ ਉਮੀਦਵਾਰਾਂ ਨੂੰ ਜਾਂ ਪੰਜਾਬੀ ਉਮੀਦਵਾਰਾਂ ਨੂੰ ਖਿਆਲ ਰੱਖਣਾ ਚਾਹੀਦਾ ਇਸ ਚੀਜ਼ ਨੂੰ ਲੈ ਕੇ। ਦੇਖਦੇ ਹਾਂ ਕਿਹੜਾ ਇਸ ਮਤਲਬ ਕਿ ਸਮੇਂ ਦੇ ਦੌਰਾਨ ਕਿਵੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦਾ, ਅਕਾਲੀ ਦਲ ਦੀ ਪੋਜੀਸ਼ਨ ਕੀ ਰਹਿੰਦੀ ਹੈ, ਬਾਕੀ ਧਿਰਾਂ ਦੀ ਪੰਜਾਬ 'ਚ ਪੋਜੀਸ਼ਨ ਕੀ ਹੈ, ਨੈਸ਼ਨਲ ਲੈਵਲ ਦੇ ਉੱਤੇ ਤਾਂ ਅੰਕੜੇ ਜਿਉਂ-ਜਿਉਂ ਆ ਰਹੇ ਨੇ ਉਹ ਤੁਹਾਡੇ ਰੂਬਰੂ ਕਰਾਂਗੇ। ਹੌਲੀ ਹੌਲੀ ਸਟੈਪ ਬਾय ਸਟੈਪ ਤੁਹਾਡੇ ਸਾਹਮਣੇ ਪ੍ਰੋਗਰਾਮ ਪੇਸ਼ ਕਰਾਂਗੇ, ਕੋਈ ਲਾਈਵ ਨਹੀਂ ਹੋਏਗਾ, ਇਸ ਕਰਕੇ ਇਜਾਜ਼ਤ ਦਿਓ, ਵਿਚਾਰ ਕਮੈਂਟ ਜ਼ਰੂਰ ਕਰਿਓ। ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ ਤੁਹਾਡਾ, ਤੁਹਾਡੀ ਸਾਰੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।